ਪਠਾਨਕੋਟ ਦੀ, ਗੁਰਦਾਸਪੁਰ ਦੀ, ਅੰਮ੍ਰਿਤਸਰ ਦੀ, ਫਿਰੋਜ਼ਪੁਰ ਦੀ, ਤਰਨਤਾਰਨ ਦੀ, ਸੁਲਤਾਨਪੁਰ ਲੋਧੀ ਦੀ, ਕਪੂਰਥਲਾ ਦੀ, ਫਾਜ਼ਿਲਕਾ ਦੀ ਤੇ ਹੁਸ਼ਿਆਰਪੁਰ ਦੀ। ਦਰਅਸਲ ਇਹ ਸਾਰੇ ਉਹ ਜ਼ਿਲ੍ਹੇ ਨੇ ਪੰਜਾਬ ਦੇ ਜਿੱਥੇ ਇਹ ਪਾਣੀ ਆਪਣਾ ਕਹਿਰ ਬਰਸਾ ਰਿਹਾ ਹੈ। ਇੱਥੇ ਦੇ ਜੋ ਲੋਕ ਨੇ, ਹਾਲਾਂਕਿ ਤਕਰੀਬਨ ਤਕਰੀਬਨ ਆਪਣੇ ਘਰਾਂ ਤੋਂ ਬੇਘਰ ਹੋ ਚੁੱਕੇ ਨੇ, ਪਰ ਜਿਹੜੇ ਕੁਝ ਲੋਕ ਆਪਣੇ ਘਰਾਂ ਦੇ ਵਿੱਚ ਨੇ, ਪਾਣੀ ਦਾ ਪੱਧਰ ਬਹੁਤਾ ਹੋਣ ਕਰਕੇ ਕਈ ਪਿੰਡਾਂ ਦੇ ਲੋਕ, ਕਈ ਘਰਾਂ ਦੇ ਲੋਕ ਅਜੇ ਵੀ ਘਰਾਂ ਦੇ ਵਿੱਚ ਫਸੇ ਹੋਏ ਨੇ। ਕਈ ਇਲਾਕੇ ਅਜਿਹੇ ਨੇ ਜਿੱਥੇ ਕਿ ਅਜੇ ਤੱਕ ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਪਹੁੰਚ ਕਿਤੇ ਵੀ ਦਿਖਾਈ ਨਹੀਂ ਦੇ ਰਹੀ।
ਪੰਜਾਬ ਦਾ ਮੈਨੂੰ ਲੱਗਦਾ ਵੀ ਤੀਸਰਾ ਹਿੱਸਾ ਜਿਹੜਾ ਅੱਜ ਹੜ੍ਹਾਂ ਦੀ ਮਾਰ ਝੱਲ ਰਿਹਾ ਜੀ।
ਜੀ।
ਔਰ ਹੜ੍ਹਾਂ ਦਾ ਕਹਿਰ ਮੈਨੂੰ ਲੱਗਦਾ ਵੀ ਪਿਛਲੇ 20-25 ਦਿਨਾਂ ਤੋਂ ਪੰਜਾਬ ਦੇ ਵਿੱਚ ਜੇ ਗੱਲ ਕਰੀਏ, 8-10 ਜ਼ਿਲ੍ਹਿਆਂ ਦੀ ਗੱਲ ਕਰ ਲਈਏ, ਜੇ ਆਪਾਂ ਗੁਰਦਾਸਪੁਰ ਜ਼ਿਲ੍ਹਾ ਅੱਜ ਉਹ ਹੜ੍ਹਾਂ ਦੀ ਮਾਰ ਝੱਲ ਰਿਹਾ ਰਾਵੀ ਦਰਿਆ ਦੀ। ਜੇ ਗੱਲ ਕਰ ਲਈਏ ਵੀ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਕਪੂਰਥਲਾ, ਜਲੰਧਰ, ਇਹ ਸਾਰੇ ਜਿਹੜੇ ਇਹ ਲਗਭਗ 20-22 ਦਿਨਾਂ ਤੋਂ ਇਹ ਜਿਹੜੇ ਫਿਰੋਜ਼ਪੁਰ ਦਾ ਏਰੀਏ ਦੀ ਗੱਲ ਕਰ ਲਈਏ, ਸਤਲੁਜ ਤੇ ਬਿਆਸ ਦਰਿਆਵਾਂ ਨੇ ਲਗਭਗ 20-25 ਦਿਨਾਂ ਤੋਂ ਇਹ ਕਹਿਰ ਮਚਾਇਆ ਹੋਇਆ ਹੈ। ਸਰਕਾਰਾਂ ਕੇਵਲ ਫਸਲਾਂ ਦੀ ਗੱਲ ਕਰ ਰਹੀਆਂ, ਪਰ ਮੈਂ ਕਹਿੰਦਾ ਵੀ ਕੱਲੀਆਂ ਫਸਲਾਂ ਨਹੀਂ, ਲੋਕਾਂ ਦੇ ਬੋਰ ਖਰਾਬ ਹੋ ਗਏ ਨੇ ਜੀ, ਲੋਕਾਂ ਦੀਆਂ ਮੋਟਰਾਂ ਖਰਾਬ ਹੋ ਗਈਆਂ। ਹੁਣ ਇੱਕ ਬੋਰ ਤੇ ਜ਼ਿਮੀਂਦਾਰ ਦਾ 2 ਤੋਂ 2.5 ਲੱਖ ਰੁਪਈਆ ਖਰਚਾ ਆਉਂਦਾ ਜੇ ਗੱਲ ਕਰੀਏ, 22 ਦਿਨ ਹੋ ਗਏ ਨੇ, ਮਕਾਨਾਂ ਦੇ ਵਿੱਚ ਪਾਣੀ ਵੜ ਗਿਆ, ਮਕਾਨਾਂ ਦੀਆਂ ਕੰਧਾਂ ਪਾਟ ਗਈਆਂ ਜੀ, ਨੀਹਾਂ ਕਮਜ਼ੋਰ ਹੋ ਗਈਆਂ।
ਜੀ। ਪਾਣੀ ਵੜ ਗਿਆ।
ਪਸ਼ੂ, ਬਹੁਤ ਲੋਕਾਂ ਦੇ ਪਸ਼ੂ ਜਿਹੜੇ ਨੇ ਉਹ ਬਿਮਾਰ ਹੋ ਗਏ ਨੇ, ਪੈਰਾਂ ਖੁਰ ਖਰਾਬ ਹੋ ਗਏ ਨੇ ਪਾਣੀ ਦੇ ਵਿੱਚ ਖੜਨ ਕਰਕੇ। ਕੁਝ ਪਸ਼ੂ ਪਾਣੀ ਦੀ ਭੇਟ ਚੜ੍ਹ ਗਏ ਨੇ ਜੀ।
ਚੜ੍ਹ ਗਏ ਨੇ, ਬਿਲਕੁਲ।
ਪਾਣੀ ਦੇ ਨਾਲ ਬਿਮਾਰੀਆਂ ਹੈ, ਕਿਉਂਕਿ ਕੈਮੀਕਲ ਵਾਲਾ ਪਾਣੀ ਹੈ। ਵੱਡੇ ਸ਼ਹਿਰਾਂ ਦੇ ਵਿੱਚੋਂ ਸੀਵਰੇਜ ਦਾ ਪਾਣੀ, ਫੈਕਟਰੀਆਂ ਦਾ ਪਾਣੀ, ਇਹ ਸਾਰਾ ਇਹ ਦਰਾਂ ਥਾਣੀ ਲੰਘ ਰਿਹਾ ਹਰੀਕੇ ਪੱਤਣ, ਔਰ ਪਿੰਡਾਂ ਦੇ ਵਿੱਚ ਬਿਮਾਰੀਆਂ ਵੀ ਕਾਫੀ ਆ ਗਈਆਂ ਜੀ। 22 ਦਿਨ ਹੋ ਗਏ ਨੇ ਪਾਣੀ ਆਏ ਨੂੰ, ਹੁਣ ਤੱਕ ਸਮਾਜ ਸੇਵੀਆਂ ਨੇ ਹੀ ਲੋਕਾਂ ਦੀ ਬਾਂਹ ਫੜੀ ਏ। ਉਹ ਭਾਵੇਂ ਅਕਾਲ ਏਡ ਏ, ਆਮ ਲੋਕ ਜਿਵੇਂ ਕਹਿੰਦੇ ਵੀ ਦੁੱਖ ਦੇ ਵਿੱਚ ਉਹਨਾਂ ਨੇ ਆ ਕੇ ਲੋਕਾਂ ਨੂੰ ਸੁੱਕੀਆਂ ਰਸਦਾਂ ਦਿੱਤੀਆਂ ਖਾਣ ਨੂੰ, ਕੁਝ ਭੋਜਨ ਤਿਆਰ ਕਰਕੇ ਲੈ ਕੇ ਆਏ, ਕੁਝ ਪਸ਼ੂਆਂ ਲਈ ਚਾਰਾ ਲੈ ਕੇ ਆਏ। ਪਰ ਸਰਕਾਰ, ਗਰਾਊਂਡ ਦੀ ਰਿਪੋਰਟ ਇਹ ਹੈ ਵੀ ਸਰਕਾਰ ਅਜੇ ਤੱਕ ਇਹਨਾਂ ਕੰਮਾਂ ਦੇ ਵਿੱਚ ਬਿਲਕੁਲ ਫੇਲ ਹੈ ਜੀ।
ਸਤਿ ਸ਼੍ਰੀ ਅਕਾਲ, ਅਕਾਲ ਚੈਨਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਪ੍ਰੀਤ ਕੌਰ। ਇਸ ਵੇਲੇ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਅਸੀਂ ਸਾਰੇ ਹੀ ਭਲੀ ਭਾਂਤ ਜਾਣੂ ਹਾਂ ਕਿ ਆਖਿਰ ਕਿਸ ਤਰੀਕੇ ਦੇ ਨਾਲ ਬੀਤੇ ਕੁਝ ਦਿਨਾਂ ਤੋਂ ਪਹਿਲਾਂ ਜੋ ਲਗਾਤਾਰ ਬਾਰਿਸ਼ ਹੋ ਰਹੀ ਸੀ, ਉਸ ਦੇ ਨਾਲ ਵਧਿਆ ਪਾਣੀ ਦਰਿਆਵਾਂ ਦੇ ਵਿੱਚ, ਨਹਿਰਾਂ ਦੇ ਵਿੱਚ ਤੇ ਖਾਸ ਕਰਕੇ ਇਸ ਵੇਲੇ ਦਰਿਆਵਾਂ, ਨਹਿਰਾਂ ਤੋਂ ਬਾਅਦ ਦੇ ਵਿੱਚ ਡੈਮਾਂ ਦਾ ਜੋ ਪੱਧਰ ਵਧਿਆ, ਤਾਂ ਕਿਸ ਕਦਰ ਇਸ ਪਾਣੀ ਨੇ ਤਕਰੀਬਨ ਤਕਰੀਬਨ ਅੱਧੇ ਪੰਜਾਬ ਦੇ ਵਿੱਚ ਮਾਰ ਕੀਤੀ ਹੈ। ਜੇ ਮੈਂ ਤੁਹਾਨੂੰ ਦੱਸਦੀ ਚੱਲਾਂ ਤਾਂ ਪੰਜਾਬ ਦੇ 8 ਜ਼ਿਲ੍ਹੇ ਇਸ ਵੇਲੇ ਹੜ੍ਹ ਪ੍ਰਭਾਵਿਤ ਨੇ। ਕਈ ਹੋਰ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਹੋਇਆ ਹੈ। ਇਸ ਵੇਲੇ ਤਕਰੀਬਨ ਤਕਰੀਬਨ ਪੰਜਾਬ ਦੇ 150 ਤੋਂ 200 ਪਿੰਡ ਜਿਹੜੇ ਆ, ਉਹ ਪਾਣੀ ਦੀ ਮਾਰ ਹੇਠਾਂ ਫਸੇ ਹੋਏ ਨੇ। ਦਰਅਸਲ ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਸ਼ਹਿਰਾਂ ਦੇ ਵਿੱਚ, ਇਹਨਾਂ ਇਲਾਕਿਆਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਵੇਲੇ ਪਾਣੀ ਦੀ ਇਸ ਮਾਰ ਦੇ ਨਾਲ, ਇਸ ਕੁਦਰਤੀ ਆਫਤ ਜੋ ਕਿ ਹੜ੍ਹ ਦੇ ਨਾਲ ਜੂਝ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਸੈਂਕੜੇ ਪਸ਼ੂ ਜੋ ਹੈ ਪਾਣੀ ਦੀ ਮਾਰ ਹੇਠਾਂ ਨੇ ਤੇ ਇਸ ਤੋਂ ਅਲਾਇਦਾ ਹਜ਼ਾਰਾਂ ਏਕੜ ਜ਼ਮੀਨ, ਹਜ਼ਾਰਾਂ ਏਕੜ ਕਿਸਾਨਾਂ ਦੀਆਂ ਫਸਲਾਂ ਇਸ ਜਲ ਨੇ ਜਿਹੜੀਆਂ ਨੇ ਉਹ ਪ੍ਰਭਾਵਿਤ ਕੀਤੀਆਂ ਨੇ। ਜਿੱਥੇ ਆਮ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਹੈ, ਤਾਂ ਉੱਥੇ ਨਾਲ ਦੇ ਨਾਲ ਜੋ ਹੋਰ ਜੀਵ ਜੰਤੂ ਨੇ, ਪਸ਼ੂ ਨੇ, ਉਹ ਵੀ ਤਕਰੀਬਨ ਤਕਰੀਬਨ ਇਸ ਪਾਣੀ ਦੇ ਵਿੱਚ ਫਸੇ ਹੋਏ ਨੇ। ਅਸੀਂ ਜ਼ਰੂਰ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰਦੇ ਚੱਲੀਏ ਕਿ ਆਖਿਰ ਇਸ ਵੇਲੇ ਪੰਜਾਬ ਦੇ ਕਿਹੜੇ ਉਹ 8 ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਤਕਰੀਬਨ ਤਕਰੀਬਨ ਇਹ ਪਾਣੀ, ਇਹ ਹੜ੍ਹ ਆਪਣਾ ਕਹਿਰ ਦਿਖਾ ਰਿਹਾ ਹੈ। ਖਾਸ ਕਰਕੇ ਗੱਲ ਕਰਾਂਗੇ ਜੀ ਪਠਾਨਕੋਟ ਦੀ, ਗੁਰਦਾਸਪੁਰ ਦੀ, ਅੰਮ੍ਰਿਤਸਰ ਦੀ, ਫਿਰੋਜ਼ਪੁਰ ਦੀ, ਤਰਨਤਾਰਨ ਦੀ, ਸੁਲਤਾਨਪੁਰ ਲੋਧੀ ਦੀ, ਕਪੂਰਥਲਾ ਦੀ, ਫਾਜ਼ਿਲਕਾ ਦੀ ਤੇ ਹੁਸ਼ਿਆਰਪੁਰ ਦੀ। ਦਰਅਸਲ ਇਹ ਸਾਰੇ ਉਹ ਜ਼ਿਲ੍ਹੇ ਨੇ ਪੰਜਾਬ ਦੇ ਜਿੱਥੇ ਇਹ ਪਾਣੀ ਆਪਣਾ ਕਹਿਰ ਬਰਸਾ ਰਿਹਾ ਹੈ। ਇੱਥੇ ਦੇ ਜੋ ਲੋਕ ਨੇ, ਹਾਲਾਂਕਿ ਤਕਰੀਬਨ ਤਕਰੀਬਨ ਆਪਣੇ ਘਰਾਂ ਤੋਂ ਬੇਘਰ ਹੋ ਚੁੱਕੇ ਨੇ, ਪਰ ਜਿਹੜੇ ਕੁਝ ਲੋਕ ਆਪਣੇ ਘਰਾਂ ਦੇ ਵਿੱਚ ਨੇ, ਪਾਣੀ ਦਾ ਪੱਧਰ ਬਹੁਤਾ ਹੋਣ ਕਰਕੇ ਕਈ ਪਿੰਡਾਂ ਦੇ ਲੋਕ, ਕਈ ਘਰਾਂ ਦੇ ਲੋਕ ਅਜੇ ਵੀ ਘਰਾਂ ਦੇ ਵਿੱਚ ਫਸੇ ਹੋਏ ਨੇ। ਬਹੁਤ ਜਗ੍ਹਾ ਤੇ ਲੋਕਾਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ। ਜ਼ਮੀਨੀ ਪੱਧਰ ਤੇ ਐਨਡੀਆਰਐਫ ਦੀਆਂ ਟੀਮਾਂ ਵੀ ਜਿਹੜੀਆਂ ਨੇ ਆਪਣੇ ਪੱਧਰ ਤੇ ਲੋਕਾਂ ਨੂੰ ਰਾਹਤ ਕਾਰਜ ਦੇਣ ਦੇ ਵਿੱਚ ਜੁੜੀਆਂ ਹੋਈਆਂ ਨੇ। ਹਾਲਾਂਕਿ ਬਹੁਤਿਆਂ ਪਿੰਡਾਂ ਦੇ ਵਿੱਚ ਅਜੇ ਵੀ ਜੋ ਆਮ ਲੋਕ ਨੇ ਉਹਨਾਂ ਦਾ ਰੋਹ ਦੇਖਣ ਨੂੰ ਮਿਲ ਰਿਹਾ ਹੈ ਕਿ ਪ੍ਰਸ਼ਾਸਨਿਕ ਅਧਿਕਾਰੀ ਅਜੇ ਤੱਕ ਉਹਨਾਂ ਦੇ ਕੋਲ ਪਹੁੰਚ ਨਹੀਂ ਕਰ ਰਹੇ, ਕਿਉਂਕਿ ਜੇ ਤੁਸੀਂ ਸੁਲਤਾਨਪੁਰ ਲੋਧੀ ਵਾਲੇ ਏਰੀਏ ਦੀ ਗੱਲ ਕਰੋ ਤਾਂ ਅੱਜ ਕਾਫੀ ਦਿਨ ਹੋ ਚੁੱਕੇ ਆ, ਤਕਰੀਬਨ 20 ਤੋਂ 22 ਦਿਨ ਦਾ ਉਹ ਸਮਾਂ ਨਿਕਲ ਗਿਆ ਜਿੱਥੇ ਕਿ ਲਗਾਤਾਰ ਪਾਣੀ ਦਾ ਪੱਧਰ ਉਸ ਏਰੀਏ ਦੇ ਵਿੱਚ ਵੱਧਦਾ ਜਾ ਰਿਹਾ ਹੈ। ਕਪੂਰਥਲਾ ਵੀ ਤਕਰੀਬਨ 15 ਤੋਂ 20 ਦਿਨ ਜਿਹੜਾ ਹੋ ਚੁੱਕਿਆ ਪਾਣੀ ਦੀ ਮਾਰ ਦੇ ਨਾਲ ਡੁੱਬਿਆ ਹੋਇਆ ਹੈ। ਇਸ ਤੋਂ ਬਾਅਦ ਦੇ ਵਿੱਚ ਪਾਣੀ ਦਾ ਬਹਾਅ ਜਿਹੜਾ ਬੀਤੇ ਦਿਨੀ ਖਾਸ ਕਰਕੇ ਜੇ ਗੱਲ ਕਰ ਲਈਏ ਤਾਂ ਰਾਵੀ ਵਾਲੇ ਪਾਸਿਓਂ ਕਾਫੀ ਵੱਧਦਾ ਨਜ਼ਰ ਆਇਆ, ਜਿੱਥੇ ਗੁਰਦਾਸਪੁਰ, ਪਠਾਨਕੋਟ ਅਤੇ ਅੰਮ੍ਰਿਤਸਰ ਦਾ ਸਰਹੱਦੀ ਇਲਾਕਾ, ਅਜਨਾਲੇ ਵਾਲਾ ਪਾਸਾ ਇਲਾਕਾ ਜਿਹੜਾ ਜੋ ਹੈ ਇਸ ਵੇਲੇ ਪਾਣੀ ਦੀ ਮਾਰ ਦੇ ਨਾਲ ਜੂਝ ਰਿਹਾ ਹੈ। ਤਕਰੀਬਨ 150 ਪਿੰਡ, 150 ਤੋਂ 200 ਪਿੰਡ ਪੰਜਾਬ ਦਾ ਇਸ ਵੇਲੇ ਪਾਣੀ ਦੀ ਮਾਰ ਹੇਠਾਂ ਹੈ। ਜੇ ਮੈਂ ਤੁਹਾਨੂੰ ਜਾਣਕਾਰੀ ਦਿੰਦੀ ਚੱਲਾਂ ਕਿ ਆਖਿਰ ਇਹ ਜੋ ਖਤਰੇ ਦੇ ਨਿਸ਼ਾਨ ਨੇ ਨਹਿਰਾਂ ਦੇ, ਡੈਮਾਂ ਦੇ, ਕਿਸ ਤਰੀਕੇ ਦੇ ਨਾਲ ਦਿਨ ਬ ਦਿਨ ਉਹ ਪਾਣੀ ਦਾ ਪੱਧਰ ਉਹਨਾਂ ਖਤਰੇ ਦੇ ਨਿਸ਼ਾਨਾਂ ਨੂੰ ਪਾਰ ਕਰਦਾ ਜਾ ਰਿਹਾ ਹੈ, ਕਿਉਂਕਿ ਹੁਣ ਤੱਕ ਦੀਆਂ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਸਨ ਇਸ ਦੇ ਵਿੱਚ ਸਤਲੁਜ ਦਰਿਆ ਜਿਹੜਾ ਹੈ ਉਹ ਕਾਫੀ ਆਪਣੇ ਉਸ ਵੇਲੇ ਜੋਬਨ ਤੇ ਦਿਖਾਈ ਦੇ ਰਿਹਾ ਸੀਗਾ, ਜਿਸ ਤੋਂ ਬਾਅਦ ਦੇ ਵਿੱਚ ਬਿਆਸ ਦਰਿਆ ਨੇ ਵੀ ਆਸ-ਪਾਸ ਦੇ ਕਈ ਇਲਾਕਿਆਂ ਦੇ ਵਿੱਚ ਕਹਿਰ ਢਾਇਆ, ਜਿੱਥੇ ਕਿ ਖਾਸ ਕਰਕੇ ਨੁਕਸਾਨ ਜਿਹੜਾ ਉਹ ਜ਼ਿਆਦਾ ਸੁਲਤਾਨਪੁਰ ਲੋਧੀ ਅਤੇ ਕਪੂਰਥਲਾ ਦੇ ਏਰੀਏ ਨੂੰ ਹੋਇਆ। ਤਾਂ ਇਸ ਤੋਂ ਬਾਅਦ ਦੇ ਵਿੱਚ ਜੋ ਮਾਧੋਪੁਰ ਡੈਮ ਹੈ, ਬੀਤੇ ਦਿਨੀ ਦਰਅਸਲ ਪਾਣੀ ਦਾ ਪੱਧਰ, ਪਾਣੀ ਦਾ ਵਹਾਅ ਉਸ ਏਰੀਏ ਦੇ ਵਿੱਚ ਇੰਨਾ ਕੁ ਵੱਧ ਜਾਂਦਾ ਹੈ ਕਿ ਜੋ ਮਾਧੋਪੁਰ ਡੈਮ ਦੇ ਫਲੱਡ ਗੇਟਸ ਨੇ ਉਹਨਾਂ ਨੂੰ ਖੋਲ੍ਹਣ ਦੀ ਜ਼ਰੂਰਤ ਨਹੀਂ ਪਈ। ਪਾਣੀ ਦਾ ਵਹਾਅ ਹੀ ਇੰਨਾ ਤੇਜ਼ ਸੀ ਕਿ ਉਹ ਮਾਧੋਪੁਰ ਡੈਮ ਦੇ ਜਿਹੜੇ ਫਲੱਡ ਗੇਟਸ ਨੇ ਉਹ ਆਪਣੇ ਆਪ ਟੁੱਟ ਗਏ। ਸੋ ਉੱਥੇ ਕੋਈ ਅੰਦਾਜ਼ਾ ਨਹੀਂ ਹੈ ਕਿ ਆਖਿਰ ਕਿੰਨੇ ਕੁ ਫੁੱਟ ਦਾ ਪਾਣੀ ਜਿਹੜਾ ਹੈ ਉਹ ਉਸ ਵੇਲੇ ਵਧਿਆ ਹੋਇਆ ਹੈ, ਕਿੰਨਾ ਕੁ ਪਾਣੀ ਜਿਹੜਾ ਹੈ ਉਸ ਡੈਮ ਤੋਂ ਆਮ ਰਿਹਾਇਸ਼ੀ ਇਲਾਕਿਆਂ ਵੱਲ, ਨਹਿਰਾਂ ਵੱਲ ਜਿਹੜਾ ਹੈ, ਦਰਿਆਵਾਂ ਵੱਲ ਵੱਧ ਕੇ ਆ ਰਿਹਾ ਹੈ। ਦਿਨ ਬ ਦਿਨ ਇਸ ਵੇਲੇ ਹਾਲਾਤ ਪੰਜਾਬ ਦੇ ਬਦ ਤੋਂ ਬਦਤਰ ਹੁੰਦੇ ਨਜ਼ਰ ਆ ਰਹੇ ਨੇ। ਬੇਸ਼ੱਕ ਇੱਥੇ ਸਰਕਾਰ ਜਾਂ ਸਰਕਾਰੀ ਅਧਿਕਾਰੀ ਆਪਣੇ ਪੱਧਰ ਤੇ ਲੋਕਾਂ ਦੇ ਤੱਕ ਪਹੁੰਚ ਕਰਨ ਦੀਆਂ ਬਹੁਤ ਗੱਲਾਂ ਜਾਂ ਬਹੁਤੇ ਦਾਅਵੇ ਕਰ ਰਹੇ ਨੇ, ਪਰ ਕਈ ਪਿੰਡ ਅਜਿਹੇ ਨੇ ਅਜੇ ਵੀ ਔਰ ਕਈ ਇਲਾਕੇ ਅਜਿਹੇ ਨੇ ਜਿੱਥੇ ਕਿ ਅਜੇ ਤੱਕ ਇਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਪਹੁੰਚ ਕਿਤੇ ਵੀ ਦਿਖਾਈ ਨਹੀਂ ਦੇ ਰਹੀ। ਸੋ ਗੱਲ ਜੇਕਰ ਭਾਖੜਾ ਡੈਮ ਦੀ ਕੀਤੀ ਜਾਏ, ਕਿਉਂਕਿ ਇਸ ਵੇਲੇ ਅਸੀਂ ਜਾਣਦੇ ਹਾਂ ਜੀ ਕਿ ਪੰਜਾਬ ਦਾ ਬਹੁਤ ਵੱਡਾ ਡੈਮ ਹੈ ਭਾਖੜਾ ਡੈਮ, ਜਿਹਦਾ ਖਤਰੇ ਦਾ ਨਿਸ਼ਾਨ 1680 ਫੁੱਟ ਦਾ ਹੈ ਤੇ ਪਾਣੀ ਦਾ ਪੱਧਰ ਉੱਥੇ 1670 ਫੁੱਟ ਤੱਕ ਪਹੁੰਚ ਚੁੱਕਾ ਹੈ। ਤਕਰੀਬਨ ਤਕਰੀਬਨ ਦੇਖੋ ਭਾਖੜਾ ਡੈਮ ਦਾ ਵੀ 10 ਕੁ ਫੁੱਟ ਦਾ ਜਿਹੜਾ ਗੈਪ ਹੈ ਉਹ ਰਹਿ ਗਿਆ ਹੈ, ਕਿਉਂਕਿ ਜੇਕਰ ਇੱਕ ਦੋ ਬਾਰਿਸ਼ਾਂ ਹੋਰ ਹੁੰਦੀਆਂ, ਜਿਸ ਤਰੀਕੇ ਦੇ ਨਾਲ ਲਗਾਤਾਰ ਪੰਜਾਬ ਦੇ ਵਿੱਚ ਮੀਂਹ ਪੈ ਰਹੇ ਨੇ, ਕਈ ਇਲਾਕਿਆਂ ਦੇ ਵਿੱਚ ਜੋ ਬਰਸਾਤਾਂ ਨੇ ਉਹ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਜੇ ਇਸੇ ਤਰੀਕੇ ਦੇ ਨਾਲ ਲਗਾਤਾਰ ਬਰਸਾਤ ਹੁੰਦੀ ਹੈ ਤਾਂ ਇਹ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਖੜਾ ਡੈਮ ਵੀ ਆਪਣਾ ਜਿਹੜਾ ਖਤਰੇ ਦਾ ਨਿਸ਼ਾਨ ਹੈ ਉਹ ਪਾਰ ਕਰ ਸਕਦਾ ਹੈ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਇਹ ਸਰਹੱਦੀ ਇਲਾਕਾ ਹੈ ਭਾਰਤ ਅਤੇ ਪਾਕਿਸਤਾਨ ਦਾ। ਉਹ ਬਾਰਡਰ ਦੀਆਂ ਤਸਵੀਰਾਂ ਤੁਸੀਂ ਦੇਖੀਆਂ। ਸੋ ਵੱਖ-ਵੱਖ ਨਹਿਰਾਂ ਦੀਆਂ, ਵੱਖ-ਵੱਖ ਦਰਿਆਵਾਂ ਦੀਆਂ ਇਹ ਤਸਵੀਰਾਂ ਰਾਵੀ ਵਾਲੇ ਪਾਸੇ ਦੀਆਂ, ਕਿਉਂਕਿ ਇਸ ਵੇਲੇ ਦਾ ਸਭ ਤੋਂ ਜ਼ਿਆਦਾ ਕਹਿਰ ਮਾਧੋਪੁਰ ਡੈਮ ਟੁੱਟਣ ਕਰਕੇ ਰਾਵੀ ਵਾਲੇ ਪਾਸੇ ਨੂੰ ਵਗਣਾ ਸ਼ੁਰੂ ਹੋ ਗਿਆ। ਦਰਅਸਲ ਰਾਵੀ ਇਸ ਵੇਲੇ ਆਪਣੇ ਜੋਬਨ ਤੇ, ਜਿੱਥੇ ਇਹ ਪਾਕਿਸਤਾਨ ਵਾਲੇ ਪਾਸੇ ਤਾਂ ਰਾਵੀ ਦੀ ਮਾਰ ਹੈ, ਪਰ ਭਾਰਤ ਦੇ ਵਿੱਚ ਵੀ ਤੱਕ ਜੋ ਸਾਡਾ ਪੰਜਾਬ ਦਾ ਹਿੱਸਾ ਹੈ, ਅੰਮ੍ਰਿਤਸਰ ਸਰਹੱਦੀ ਇਲਾਕਿਆਂ ਤੇ, ਅਜਨਾਲੇ ਵਾਲੇ ਪਾਸੇ ਦਾ, ਗੁਰਦਾਸਪੁਰ ਤੁਸੀਂ ਕਹਿ ਲਓ, ਪਠਾਨਕੋਟ ਵਾਲੇ ਪਾਸੇ ਦਾ, ਉੱਥੇ ਵੀ ਬਹੁਤ ਜ਼ਿਆਦਾ ਪਾਣੀ ਦਾ ਕਹਿਰ ਬੀਤੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲਿਆ। ਇਸ ਤੋਂ ਬਾਅਦ ਦੇ ਵਿੱਚ ਜੇ ਮੈਂ ਗੱਲ ਕਰਾਂ ਪੌਂਗ ਡੈਮ ਦੀ, ਤਾਂ ਜੋ ਪੌਂਗ ਡੈਮ ਦਾ ਖਤਰੇ ਦਾ ਨਿਸ਼ਾਨ ਉਹ 1380 ਫੁੱਟ ਦਾ ਹੈ, ਪਰ ਇਸ ਵੇਲੇ ਉੱਥੇ ਪਾਣੀ ਜਿਹੜਾ ਹੈ 90 ਫੁੱਟ ਤੱਕ ਜਿਹੜਾ ਹੈ ਉਹ ਵਹਿ ਰਿਹਾ ਹੈ। ਤਕਰੀਬਨ 10 ਫੁੱਟ ਦੇ ਵਾਧੇ ਦੇ ਨਾਲ ਪਾਣੀ ਪੌਂਗ ਡੈਮ ਦੇ ਵਿੱਚ ਵਹਿ ਰਿਹਾ ਹੈ। ਰਣਜੀਤ ਸਾਗਰ, ਜਿਹਦਾ ਖਤਰੇ ਦਾ ਨਿਸ਼ਾਨ 1730 ਫੁੱਟ ਦਾ ਹੈ ਤੇ ਪਾਣੀ ਦਾ ਪੱਧਰ ਵੀ ਇਸ ਵੇਲੇ ਉੱਥੇ 1730 ਫੁੱਟ ਦਾ ਹੈ। ਸੋ ਖਤਰੇ ਦੇ ਨਿਸ਼ਾਨ ਨੂੰ ਰਣਜੀਤ ਸਾਗਰ ਵੀ ਪਾਰ ਕਰ ਚੁੱਕਾ ਹੈ। ਸੋ ਮਾਧੋਪੁਰ ਡੈਮ ਦੀ ਅਸੀਂ ਲਗਾਤਾਰ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਅਚਾਨਕ ਉਹ ਗੇਟ ਟੁੱਟੇ, ਹਾਲਾਂਕਿ ਹੈਲੀਕਾਪਟਰ ਦੇ ਜ਼ਰੀਏ ਉੱਥੇ ਫਸੇ ਲੋਕਾਂ ਦਾ ਰੈਸਕਿਊ ਕੀਤਾ ਗਿਆ। ਅਚਾਨਕ ਪਠਾਨਕੋਟ ਔਰ ਗੁਰਦਾਸਪੁਰ ਵਾਲੇ ਏਰੀਆ ਦੇ ਵਿੱਚ ਪਾਣੀ ਭਰ ਜਾਣ ਕਰਕੇ ਕਈ ਸਕੂਲੀ ਬੱਚਿਆਂ ਦਾ ਰੈਸਕਿਊ ਕੀਤਾ ਗਿਆ। ਸੋ ਦਿਨ ਬ ਦਿਨ ਇਹ ਹਾਲਾਤ ਜਿਹੜੇ ਆ ਉਹ ਬਹੁਤ ਨਾਜ਼ੁਕ ਹੁੰਦੇ ਜਾ ਰਹੇ ਆ। ਅਜੇ ਵੀ ਜੋ ਉਹ ਪਿੰਡ ਨੇ, ਕਈ ਕਈ ਪਿੰਡਾਂ ਦੇ ਵਿੱਚ 8-8, 9-9, 10-10 ਫੁੱਟ ਜਿਹੜਾ ਪਾਣੀ ਹੈ ਉਹ ਬਣਿਆ ਹੋਇਆ। ਆਮ ਲੋਕਾਂ ਦਾ ਜਨਜੀਵਨ ਬਹੁਤ ਪ੍ਰਭਾਵਿਤ ਹੈ, ਕਿਉਂਕਿ ਇਸ ਪਾਣੀ ਦੀ ਮਾਰ ਦਾ ਕਰਕੇ ਨਾ ਤਾਂ ਉਹ ਕਿਤੇ ਆ ਸਕਦੇ ਨੇ, ਨਾ ਜਾ ਸਕਦੇ ਨੇ। ਜਿੱਥੇ ਆਵਾਜਾਈ ਠੱਪ ਹੈ, ਉੱਥੇ ਬਿਜਲੀ ਪਾਣੀ ਜਿਹੜਾ ਉਹ ਠੱਪ ਹੋ ਚੁੱਕਾ ਹੈ। ਆਮ ਲੋਕਾਂ ਦਾ ਪੀਣ ਵਾਲਾ ਪਾਣੀ ਪ੍ਰਭਾਵਿਤ ਹੈ। ਬਹੁਤ ਸਾਰੇ ਲੋਕ ਜਿਹੜੇ ਆ ਘਰਾਂ ਦੀਆਂ ਛੱਤਾਂ ਤੇ ਫਸੇ ਹੋਏ ਨੇ, ਕਿਉਂਕਿ ਤਕਰੀਬਨ ਜਿੱਥੇ 8-8, 9-9 ਫੁੱਟ ਪਾਣੀ ਹੋਏਗਾ, ਸੋ ਘਰਾਂ ਦੇ ਵਿੱਚ ਰਹਿਣਾ ਲੋਕਾਂ ਦੇ ਲਈ ਮੁਸ਼ਕਲ ਹੈ। ਕਈ ਪਰਿਵਾਰ ਆਪਣੇ ਘਰ ਛੱਡ ਕੇ, ਆਪਣੇ ਪਸ਼ੂ ਛੱਡ ਕੇ, ਆਪਣੇ ਵਸੇ ਵਸਾਏ ਘਰ ਛੱਡ ਕੇ ਜਾਣ ਦੇ ਲਈ ਮਜਬੂਰ ਜਿਹੜੇ ਆ ਉਹ ਹੋ ਚੁੱਕੇ ਨੇ। ਬਹੁਤ ਸਾਰੇ ਲੋਕਾਂ ਦੇ ਲਈ ਰਾਹਤ ਕੈਂਪ ਜਿਹੜੇ ਆ ਉਹ ਬਣਾਏ ਗਏ ਨੇ। ਕਈ ਇਲਾਕਿਆਂ ਦੇ ਵਿੱਚ, ਕਈ ਸਕੂਲਾਂ ਦੇ ਵਿੱਚ, ਜੋ ਕਿ ਸੁਰੱਖਿਅਤ ਇਲਾਕੇ ਨੇ, ਉਹਨਾਂ ਦੇ ਵਿੱਚ ਰਾਹਤ ਕੈਂਪ ਬਣਾਏ ਗਏ ਨੇ। ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਖ-ਵੱਖ ਲੋਕਾਂ ਦੇ ਵੱਲੋਂ, ਵੱਖ-ਵੱਖ ਅਧਿਕਾਰੀਆਂ ਦੇ ਵੱਲੋਂ ਜਿਹੜਾ ਹੈ ਆਮ ਲੋਕਾਂ ਤੱਕ ਪਹੁੰਚ ਵੀ ਹਾਲਾਂਕਿ ਕੀਤੀ ਜਾ ਰਹੀ ਹੈ। ਵੱਡੀ ਗੱਲ ਇੱਥੇ ਦੇਖਣ ਨੂੰ ਇਹ ਮਿਲਦੀ ਹੈ ਕਿ ਜਿਸ ਤਰੀਕੇ ਦੇ ਨਾਲ ਜਿਸ ਵੀ ਇਲਾਕੇ ਦੇ ਵਿੱਚ ਪਹੁੰਚ ਕੀਤੀ ਜਾ ਰਹੀ ਹੈ, ਅਸੀਂ ਜਿਸ ਵੀ ਇਲਾਕੇ ਦੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਜੋ ਹੜ੍ਹ ਪੀੜਤ ਨੇ, ਜੋ ਇਹਨਾਂ ਹਾਲਾਤਾਂ ਦੇ ਨਾਲ ਜੂਝ ਰਹੇ ਨੇ, ਤਾਂ ਉਸ ਵੇਲੇ ਲੋਕਾਂ ਦੀ ਮੰਗ ਇੱਕ ਹੀ ਨਜ਼ਰ ਆ ਰਹੀ ਹੈ ਕਿ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਜੋ ਬੰਨ੍ਹ ਨੇ ਉਹ ਪੱਕੇ ਤੌਰ ਤੇ ਬਣਾਉਣੇ ਚਾਹੀਦੇ ਨੇ, ਕਿਉਂਕਿ ਤਕਰੀਬਨ ਤਕਰੀਬਨ ਹਰ ਸਾਲ ਉਹਨਾਂ ਦੇ ਨਾਲ ਅਜਿਹਾ ਵਰਤਾਰਾ ਹੁੰਦਾ ਹੈ, ਅਜਿਹਾ ਹਾਦਸੇ ਦਾ ਉਹ ਸ਼ਿਕਾਰ ਹੁੰਦੇ ਨੇ, ਇਸ ਕੁਦਰਤੀ ਆਫਤ ਦਾ ਸ਼ਿਕਾਰ ਹੁੰਦੇ ਨੇ। ਸੋ ਅਸੀਂ ਜਾਣਦੇ ਹਾਂ ਜੀ, ਜਿਸ ਤਰੀਕੇ ਦੇ ਨਾਲ 2023 ਦੇ ਵਿੱਚ ਹੜ੍ਹ ਆਏ ਸੀ, 2023 ਦੇ ਵਿੱਚ ਜੋ ਪਾਣੀ ਦੀ ਮਾਰ ਸੀ ਉਸਨੇ ਉਸ ਵੇਲੇ ਵੀ ਤਕਰੀਬਨ ਫਿਰੋਜ਼ਪੁਰ, ਸੁਲਤਾਨਪੁਰ ਲੋਧੀ, ਇਹਨਾਂ ਇਲਾਕਿਆਂ ਦੇ ਵਿੱਚ ਕਾਫੀ ਪਾਣੀ ਦੀ ਮਾਰ ਕੀਤੀ ਸੀ। ਉਹੀ ਇਲਾਕੇ ਮੁੜ ਤੋਂ ਪਾਣੀ ਦੀ ਇਸ ਮਾਰ ਦੇ ਹੇਠਾਂ ਨੇ। ਬਹੁਤ ਸਾਰੇ ਕਿਸਾਨ ਜਿਹੜੇ 1-1, 2-2 ਏਕੜ ਵਾਲੇ ਕਿਸਾਨ ਸੀ, ਪਹਿਲਾਂ ਹੀ ਕਰਜ਼ੇ ਤੋਂ ਅਜੇ ਤੱਕ ਉੱਠ ਨਹੀਂ ਸਕੇ ਸੀ ਤੇ ਇਸ ਵੇਲੇ ਦੇ ਕਿਹੋ ਜਿਹੇ ਹਾਲਾਤ ਨੇ, ਇਹ ਤਸਵੀਰਾਂ ਤੁਹਾਡੇ ਤੱਕ ਸਾਰਾ ਕੁਝ ਬਿਆਨ ਕਰਦੀਆਂ ਨੇ। ਇਹ ਕੋਈ ਡੈਮ ਨਹੀਂ ਹੈਗੇ, ਇਹ ਕੋਈ ਨਹਿਰਾਂ ਨਹੀਂ ਹੈਗੀਆਂ, ਇਹ ਆਮ ਖੇਤ ਨੇ ਕਿਸਾਨਾਂ ਦੇ, ਇਹ ਪਿੰਡਾਂ ਦੀਆਂ ਗਲੀਆਂ ਨੇ ਜਿੱਥੇ ਤਕਰੀਬਨ ਤਕਰੀਬਨ ਕਈ ਕਈ ਫੁੱਟ ਜਿਹੜਾ ਉਹ ਪਾਣੀ ਖੜਾ ਹੋਇਆ ਹੈ। ਸੋ ਆਮ ਲੋਕ ਇਹੋ ਜਿਹੇ ਹਾਲਾਤਾਂ ਦੇ ਨਾਲ ਕਿੰਜ ਜੂਝ ਰਹੇ ਨੇ, ਕਿੰਨਾ ਕੁ ਸਰਕਾਰ ਦੇ ਜੋ ਦਾਅਵੇ ਉੱਥੇ ਨਜ਼ਰ ਆ ਰਹੇ ਨੇ ਜਾਂ ਕਿਸ ਤਰੀਕੇ ਦੇ ਨਾਲ ਆਮ ਲੋਕਾਂ ਦੀ ਸਹਾਇਤਾ ਸਰਕਾਰ ਦੇ ਵੱਲੋਂ, ਹਾਲਾਂਕਿ ਦਾਅਵੇ ਤਾਂ ਬਹੁਤ ਕੀਤੇ ਜਾ ਰਹੇ ਨੇ ਕਿ ਜ਼ਮੀਨੀ ਪੱਧਰ ਤੇ ਰੈਸਕਿਊ ਕੀਤਾ ਜਾ ਰਿਹਾ ਹੈ, ਐਨਡੀਆਰਐਫ ਦੀਆਂ ਟੀਮਾਂ ਜਿਹੜੀਆਂ ਨੇ ਉਹ ਮੌਜੂਦ ਨੇ। ਆਮ ਲੋਕਾਂ ਦੇ ਨਾਲ ਕੀਤੀ ਗੱਲਬਾਤ ਅਸੀਂ ਤੁਹਾਡੇ ਰੂਬਰੂ ਰੱਖਣਾ ਚਾਹੁੰਦੇ ਹਾਂ ਕਿ ਆਖਿਰ ਕਿਹੋ ਜਿਹਾ ਇਸ ਵੇਲੇ ਦਾ ਜੀਵਨ ਹੈ ਪੰਜਾਬ ਦੇ ਬਸ਼ਿੰਦਿਆਂ ਦਾ, ਖਾਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਰਹਿੰਦੇ ਲੋਕਾਂ ਦਾ ਜਿਹੜੇ ਪਾਣੀ ਦੀ ਇਸ ਮਾਰ ਨੂੰ ਝੱਲ ਰਹੇ ਨੇ। ਆਓ ਸੁਣਦੇ ਹਾਂ ਇਸ ਵੀਡੀਓ ਕਲਿੱਪ ਦੇ ਵਿੱਚ।
ਮੇਰਾ ਨਾਮ ਬਲਵਿੰਦਰ ਸਿੰਘ ਹੈ, ਮੇਰਾ ਪਿੰਡ ਮਗਰਮੁਦੀਆਂ ਹੈ ਜੀ।
ਕਦੋਂ ਦਾ ਪਾਣੀ ਵਧਣਾ ਸ਼ੁਰੂ ਹੋਇਆ?
ਪਾਣੀ ਰਾਤ 3 ਕੁ ਵਜੇ ਸ਼ੁਰੂ ਹੋਇਆ ਜੀ ਪਾਣੀ ਵਧਣਾ।
ਕੀ ਪੋਜੀਸ਼ਨ ਹੈ, ਕਿੱਥੋਂ ਕਿੱਥੇ ਤੱਕ ਪਾਣੀ ਹੈ?
ਪਾਣੀ ਵੱਧ ਰਿਹਾ ਹੈ ਸਰ, ਇਹ ਪਾਣੀ ਦੀਨਾਨਗਰ ਤੋਂ ਪਿੱਛੇ ਤੱਕ ਪਾਣੀ ਆ ਰਿਹਾ ਹੈ।
ਰਿਹਾਇਸ਼ੀ ਇਲਾਕਾ ਵੀ ਕੋਈ ਲਪੇਟ ਵਿੱਚ ਆਇਆ?
ਸਰ, ਸਾਰਾ ਰਿਹਾਇਸ਼ੀ ਇਲਾਕਾ ਹੀ ਹੈ।
ਕਿੰਨੀ ਕੁ ਮੁਸ਼ਕਲ ਹੋ ਰਹੀ ਹੈ, ਕਿਉਂਕਿ ਡੰਗਰ ਡੁੰਗਰ ਲਈ ਤੇ ਕਾਫੀ ਮੁਸ਼ਕਲ ਹੁੰਦੀ ਹੈ, ਪੱਠਿਆਂ ਦਾ ਚਾਰਾ ਤੇ ਪੈਲੀਆਂ ਵੀ ਖਰਾਬ ਹੋ ਗਈਆਂ।
ਚਾਰੇ ਵਾਸਤੇ ਤੇ ਚਾਰਾ ਵੀ ਰੁੜ ਗਿਆ ਇਹਨਾਂ ਦਾ, ਜਿਹੜੇ ਨੀਵੇਂ ਪਿੰਡ ਆ ਜ਼ਿਆਦਾਤਰ ਜ਼ਿਆਦਾ ਮੁਸ਼ਕਲ ਹੋ ਗਈ ਹੈ। ਡੰਗਰਾਂ ਬੰਦਾ ਤੇ ਰਾਸ਼ਨ ਲੈ ਲੇਗਾ ਜਦੋਂ, ਡੰਗਰਾਂ ਚਾਰਾ ਔਖਾ ਹੈ।
ਤੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਕੀਤਾ ਗਿਆ?
ਨਹੀਂ ਸਰ, ਹਜੇ ਪ੍ਰਸ਼ਾਸਨ ਵੱਲੋਂ ਕੋਈ ਅਰੇਂਜਮੈਂਟ ਨਹੀਂ ਹਜੇ।
ਕੋਈ ਨਹੀਂ ਆਇਆ।
ਸ਼ੈਲਟਰ ਹੋਮ ਗਾਲੜੀ ਬਣਾਇਆ ਗਿਆ, ਉੱਥੇ ਪੁੱਜੀ ਹੈ ਕੋਈ?
ਸਰ, ਗਾਲੜੀ ਇਲਾਕਾ ਬਹੁਤ ਜ਼ਿਆਦਾ, ਬਹੁਤ ਕੋਈ 100 ਪਿੰਡ ਆ ਉੱਥੇ, 100 ਪਿੰਡ ਆ, 100 ਪਿੰਡ ਦਾ ਇਦਾਂ ਕਿ ਸ਼ੈਲਟਰ 'ਚ ਕੀ ਬਣੇਗਾ?
ਹਾਂਜੀ।
ਰਾਤ ਕਹਿੰਦੇ ਬਿਜਲੀ ਵੀ ਬੰਦ ਕਰਤੀ।
ਬਿਜਲੀ ਬੰਦ ਆ ਜੀ।
ਕੱਲ੍ਹ ਦੀ ਬੰਦ ਹੈ।
ਬਿਜਲੀ ਕੱਲ੍ਹ ਬੰਦ।
ਹਜੇ ਤੱਕ ਨਹੀਂ?
ਨਹੀਂ ਜੀ, ਬਿਜਲੀ ਬੰਦ ਹੈ।
ਕੱਲ੍ਹ ਦੀ ਬੰਦ ਆ ਬਿਜਲੀ।
ਘਰ ਡੁੱਬਾ ਪਿਆ। ਹਾਂਜੀ।
ਜੀ, ਪਿੰਡ ਮਗਰਮੁਦੀਆਂ, ਡਿਸਟ੍ਰਿਕਟ ਗੁਰਦਾਸਪੁਰ। ਇੱਥੋਂ ਕਰੀਬ ਗੁਰਦਾਸਪੁਰ ਤੋਂ 6 ਕਿਲੋਮੀਟਰ ਗਾਲੜੀ ਬਹਿਰਾਮਪੁਰ ਰੋਡ ਤੇ ਅਸੀਂ ਖੜ੍ਹੇ ਹਾਂ ਤੇ ਇੱਥੇ ਹਾਲਾਤ ਰਾਤ 12 ਵਜੇ ਤੱਕ ਰੋਡ ਕ੍ਰਾਸ ਕਰ ਗਿਆ ਪਾਣੀ 5-7-7 ਫੁੱਟ ਤੇ ਇਸ ਮੌਕੇ ਬਹੁਤ ਹਾਲਾਤ ਮਾੜੇ ਨੇ।
ਕਿੰਨਾ ਕੁ ਪਾਣੀ ਚੜ੍ਹ ਚੁੱਕਾ ਪਿੰਡਾਂ ਦਾ?
ਪਾਣੀ ਇਸ ਮੌਕੇ ਪਿੰਡਾਂ ਦੇ ਵਿੱਚ ਜਿਹੜਾ ਉਹ 2 ਤੋਂ 3-3 ਫੁੱਟ ਹੈ, 4-4 ਫੁੱਟ ਵੀ ਹੋ ਸਕਦਾ। ਬਾਹਰ ਖੇਤ ਸਾਰਾ ਫਸਲ ਬਰਬਾਦ ਹੋ ਗਈ।
ਸਭ ਕੁਝ ਬਰਬਾਦ ਹੋ ਗਿਆ ਜੀ।
ਪੱਠਾ ਬਰਬਾਦ ਹੋ ਗਿਆ, ਪਸ਼ੂਆਂ ਦੇ ਪਾਉਣ ਵਾਲਾ ਚਾਰਾ ਖਤਮ ਹੋ ਗਿਆ ਸਾਰਾ ਕੁਝ।
ਕੋਈ ਅਨਾਉਂਸਮੈਂਟ ਕੀਤੀ ਗਈ ਪ੍ਰਸ਼ਾਸਨ ਨੇ, ਕਿਸੇ ਤਰ੍ਹਾਂ ਦੀ ਹਿਦਾਇਤ ਦਿੱਤੀ ਵੀ ਪਾਣੀ ਆ ਸਕਦਾ ਪਹਿਲੇ?
ਕੋਈ ਅਨਾਉਂਸ ਨਹੀਂ ਆਇਆ, ਨਾ ਕੋਈ ਅਨਾਉਂਸਮੈਂਟ, ਨਾ ਕੋਈ ਇੱਥੇ ਪ੍ਰਸ਼ਾਸਨ ਵਾਲਾ ਆਇਆ, ਕੋਈ ਨਹੀਂ ਆਇਆ, ਖੁਦ ਹੀ ਲੋਕ ਆਪ ਹੀ ਕਰ।
ਆਪ ਹੀ ਕੀਤਾ ਜੋ
ਸੋ ਤੁਸੀਂ ਦੇਖਿਆ ਹੈ ਕਿ ਕਿਸ ਤਰੀਕੇ ਦੇ ਨਾਲ ਆਮ ਲੋਕ ਇਸ ਵੇਲੇ ਇਸ ਪਾਣੀ ਦੀ ਮਾਰ ਦੇ ਨਾਲ ਜੂਝ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਕਾਲ ਚੈਨਲ ਦੀ ਟੀਮ ਦੇ ਵੱਲੋਂ ਵੱਖ-ਵੱਖ ਦੌਰੇ ਕੀਤੇ ਜਾ ਰਹੇ ਨੇ। ਬਤੌਰ ਪੱਤਰਕਾਰ ਕੋਸ਼ਿਸ਼ ਇਹੀ ਕਰਦੇ ਹੁੰਦੇ ਆ ਕਿ ਅਸੀਂ ਤੁਹਾਡੇ ਨਾਲ ਜੋ ਜ਼ਮੀਨੀ ਪੱਧਰ ਦੇ ਹਾਲਾਤ ਨੇ ਉਹ ਸਾਰੇ ਸਾਂਝੇ ਕਰਦੇ ਚੱਲੀਏ। ਸੋ ਇਸ ਵੇਲੇ ਪੰਜਾਬ ਤੋਂ ਮੇਰੇ ਸਹਿਯੋਗੀ ਹਰਪਾਲ ਸਿੰਘ ਮਖੂ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ। ਕਿਹੋ ਜਿਹੇ ਹਾਲਾਤ ਨੇ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਅਤੇ ਖਾਸ ਕਰਕੇ ਪੰਜਾਬ ਵਾਸੀਆਂ ਦੇ ਲਈ ਕਿੰਨੀਆਂ ਕੁ ਮੁਸ਼ਕਲਾਂ ਬਣੀਆਂ ਹੋਈਆਂ ਨੇ, ਸਰਕਾਰ ਦਾ ਰਵੱਈਆ ਕਿਹੋ ਜਿਹਾ ਹੈ, ਅਸੀਂ ਉਹਨਾਂ ਕੋਲੋਂ ਪੂਰੀ ਜਾਣਕਾਰੀ ਲਵਾਂਗੇ। ਸਵਾਗਤ ਹੈ ਅਕਾਲ ਚੈਨਲ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰਪ੍ਰੀਤ ਜੀ।
ਬਿਲਕੁਲ। ਸੋ ਭਾਈ ਸਾਹਿਬ, ਇਸ ਵੇਲੇ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਕਿਹੋ ਜਿਹੇ ਬਣੇ ਨੇ? ਪਹਿਲਾਂ ਅਸੀਂ ਇਹ ਜ਼ਰੂਰ ਸੰਗਤ ਤੱਕ ਜਾਣਕਾਰੀ ਦਈਏ ਕਿ ਆਖਿਰ ਕਿੰਨਾ ਕੁ ਪੰਜਾਬ ਦਾ ਏਰੀਆ ਇਸ ਪਾਣੀ ਦੀ ਮਾਰ ਦੇ ਹੇਠਾਂ ਹੈ।
ਜੇ ਕਹਿ ਦਈਏ ਜੀ, ਪੰਜਾਬ ਦਾ ਮੈਨੂੰ ਲੱਗਦਾ ਵੀ ਤੀਸਰਾ ਹਿੱਸਾ ਜਿਹੜਾ ਅੱਜ ਹੜ੍ਹਾਂ ਦੀ ਮਾਰ ਝੱਲ ਰਿਹਾ ਜੀ।
ਜੀ।
ਔਰ ਹੜ੍ਹਾਂ ਦਾ ਕਹਿਰ ਮੈਨੂੰ ਲੱਗਦਾ ਵੀ ਪਿਛਲੇ 20-25 ਦਿਨਾਂ ਤੋਂ ਪੰਜਾਬ ਦੇ ਵਿੱਚ ਜੇ ਗੱਲ ਕਰੀਏ 8-10 ਜ਼ਿਲ੍ਹਿਆਂ ਦੀ ਗੱਲ ਕਰ ਲਈਏ, ਜੇ ਆਪਾਂ ਗੁਰਦਾਸਪੁਰ ਜ਼ਿਲ੍ਹਾ ਅੱਜ ਉਹ ਹੜ੍ਹਾਂ ਦੀ ਮਾਰ ਝੱਲ ਰਿਹਾ ਰਾਵੀ ਦਰਿਆ ਦੀ। ਜੇ ਗੱਲ ਕਰ ਲਈਏ ਵੀ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਕਪੂਰਥਲਾ, ਜਲੰਧਰ, ਇਹ ਸਾਰੇ ਜਿਹੜੇ ਇਹ ਲਗਭਗ 20-22 ਦਿਨਾਂ ਤੋਂ ਇਹ ਜਿਹੜੇ ਫਿਰੋਜ਼ਪੁਰ ਦਾ ਏਰੀਏ ਦੀ ਗੱਲ ਕਰ ਲਈਏ, ਸਤਲੁਜ ਤੇ ਬਿਆਸ ਦਰਿਆਵਾਂ ਨੇ ਲਗਭਗ 20-25 ਦਿਨਾਂ ਤੋਂ ਇਹ ਕਹਿਰ ਮਚਾਇਆ ਹੋਇਆ।
ਹੂੰ ਹੂੰ
ਤੇ ਨੁਕਸਾਨ ਦੀ ਗੱਲ ਕਰ ਲਈਏ ਤੇ ਨੁਕਸਾਨ ਇੰਨਾ ਕੁ ਜ਼ਿਆਦਾ ਹੈ, ਸਰਕਾਰਾਂ ਕੇਵਲ ਫਸਲਾਂ ਦੀ ਗੱਲ ਕਰ ਰਹੀਆਂ, ਪਰ ਮੈਂ ਕਹਿੰਦਾ ਵੀ ਇਕੱਲੀਆਂ ਫਸਲਾਂ ਨਹੀਂ, ਲੋਕਾਂ ਦੇ ਬੋਰ ਖਰਾਬ ਹੋ ਗਏ ਨੇ ਜੀ, ਲੋਕਾਂ ਦੀਆਂ ਮੋਟਰਾਂ ਖਰਾਬ ਹੋ ਗਈਆਂ।
ਜੀ। ਹੂੰ
ਹੁਣ ਇੱਕ ਬੋਰ ਤੇ ਜ਼ਿਮੀਂਦਾਰ ਦਾ 2 ਤੋਂ 2.5 ਲੱਖ ਰੁਪਈਆ ਖਰਚਾ ਆਉਂਦਾ।
ਜੀ। ਹੂੰ।
ਜੇ ਗੱਲ ਕਰੀਏ 22 ਦਿਨ ਹੋ ਗਏ ਨੇ ਮਕਾਨਾਂ ਦੇ ਵਿੱਚ ਪਾਣੀ ਵੜ ਗਿਆ, ਮਕਾਨਾਂ ਦੀਆਂ ਕੰਧਾਂ ਪਾਟ ਗਈਆਂ ਜੀ, ਨੀਹਾਂ ਕਮਜ਼ੋਰ ਹੋ ਗਈਆਂ, ਪਸ਼ੂ ਬਹੁਤ ਲੋਕਾਂ ਦੇ ਪਸ਼ੂ ਜਿਹੜੇ ਨੇ ਉਹ ਬਿਮਾਰ ਹੋ ਗਏ ਨੇ, ਪੈਰਾਂ ਖੁਰ ਖਰਾਬ ਹੋ ਗਏ ਨੇ ਪਾਣੀ ਦੇ ਵਿੱਚ ਖੜਨ ਕਰਕੇ, ਕੁਝ ਪਸ਼ੂ ਪਾਣੀ ਦੀ ਭੇਟ ਚੜ ਗਏ ਨੇ ਜੀ।
ਪਾਣੀ ਵੜ ਗਿਆ। ਹੂੰ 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 ਚੜ ਗਏ ਨੇ, ਬਿਲਕੁਲ। ਸੋ ਜਿਸ ਤਰੀ ਜੀ।
ਪਾਣੀ ਦੇ ਨਾਲ ਬਿਮਾਰੀਆਂ ਬਹੁਤ ਆਈਆਂ ਨੇ ਜੀ।
ਹੂੰ
ਅੱਜ ਅਸੀਂ ਸਾਡੀ ਅਕਾਲ ਚੈਨਲ ਦੀ ਟੀਮ, ਤਜਿੰਦਰ ਰੰਧਾਵਾ ਜੀ ਸਾਡੇ ਨਾਲ ਹੀ ਸਨ, ਔਰ ਅੱਜ ਉਹਨਾਂ ਲੋਕਾਂ ਨੇ ਕਿਹਾ ਵੀ ਸਾਨੂੰ ਖਾਰਸ਼ ਚਮੜੀ ਰੋਗ ਹੋ ਗਿਆ।
ਹੂੰ
ਸੋ ਮਤਲਬ ਬਹੁਤ ਜ਼ਿਆਦੀਆਂ ਪਾਣੀ ਦੇ ਨਾਲ ਬਿਮਾਰੀਆਂ ਹੈ, ਕਿਉਂਕਿ ਕੈਮੀਕਲ ਵਾਲਾ ਪਾਣੀ ਹੈ, ਵੱਡੇ ਸ਼ਹਿਰਾਂ ਦੇ ਵਿੱਚੋਂ ਸੀਵਰੇਜ ਦਾ ਪਾਣੀ, ਫੈਕਟਰੀਆਂ ਦਾ ਪਾਣੀ, ਇਹ ਸਾਰਾ ਇਹ ਦਰਾਂ ਥਾਣੀ ਲੰਘ ਰਿਹਾ ਹਰੀਕੇ ਪੱਤਣ, ਔਰ ਪਿੰਡਾਂ ਦੇ ਵਿੱਚ ਬਿਮਾਰੀਆਂ ਵੀ ਕਾਫੀ ਆ ਗਈਆਂ ਜੀ।
ਜੀ। ਸੋ ਅਕਸਰ ਹੀ ਜਿਸ ਵੇਲੇ ਭਾਈ ਸਾਹਿਬ ਗੱਲ ਕੀਤੀ ਜਾਂਦੀ ਹੈ ਤੇ ਅਸੀਂ ਕੇਵਲ ਸ਼ਾਇਦ ਜੋ ਸਾਨੂੰ ਜ਼ਮੀਨੀ ਪੱਧਰ ਤੇ ਸਾਹਮਣੇ ਚੀਜ਼ਾਂ ਨਜ਼ਰ ਆ ਰਹੀਆਂ ਹੁੰਦੀਆਂ ਨੇ ਕਿ ਫਸਲਾਂ ਦਾ ਨੁਕਸਾਨ ਹੋ ਰਿਹਾ ਹੈ, ਘਰਾਂ ਦਾ ਨੁਕਸਾਨ ਹੋ ਰਿਹਾ ਹੈ, ਅਸੀਂ ਕੇਵਲ ਇਹਨਾਂ ਚੀਜ਼ਾਂ ਨੂੰ ਜੋ ਉਹ ਕਹਿ ਲਓ ਕਿ ਦੁਨਿਆਵੀ ਚੀਜ਼ਾਂ ਸੀ ਉਸ ਦੀ ਜ਼ਿਆਦਾ ਕਹਿ ਲਓ ਗੱਲ ਕਰਦੇ ਹੁੰਦੇ ਆ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਬਹੁਤ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਹੜੀਆਂ ਆਮ ਇੱਕ ਵਿਅਕਤੀ ਦੇ ਜੀਵਨ ਦੇ ਵਿੱਚ ਕਿੰਨੀ ਅਹਿਮੀਅਤ ਰੱਖਦੀਆਂ ਨੇ, ਖਾਸ ਕਰਕੇ ਜੋ ਆਮ ਲੋਕ ਨੇ। ਹਾਲਾਂਕਿ ਜੇ ਉਹ ਪਾਣੀ ਦੀ ਮਾਰ ਤੋਂ ਬਚ ਗਏ ਨੇ ਤੇ ਖੜੇ ਪਾਣੀ ਦੇ ਨਾਲ ਬਿਮਾਰੀਆਂ ਦਾ ਕਾਫੀ ਪ੍ਰਕੋਪ ਹੈ ਇਸ ਵੇਲੇ।
ਬਿਲਕੁਲ ਜੀ, ਕੱਲ ਸਾਡੇ ਇੱਥੇ ਨਾਲ ਹੀ ਆਲੇ ਵਾਲੇ ਪਿੰਡ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ। ਕੋਈ ਕਿਸ਼ਤੀਆਂ ਦਾ ਪ੍ਰਬੰਧ ਨਹੀਂ ਸੀ, ਘਰਾਂ ਦੇ ਉੱਪਰ ਸਨ। ਜੇ ਉਹਨਾਂ ਨੂੰ ਪੁੱਛੀਦਾ ਵੀ ਤੁਸੀਂ ਘਰ ਕਿਉਂ ਨਹੀਂ ਛੱਡਦੇ, ਕਹਿੰਦੇ ਵੀ ਘਰਾਂ ਦੇ ਵਿੱਚ ਚੋਰੀਆਂ ਹੋਣ ਦੀ ਸੰਭਾਵਨਾ ਹੈ।
ਹੂੰ
ਪਰ ਹੈਰਾਨੀ ਦੀ ਗੱਲ ਇਹ ਹੈ ਵੀ ਲੋਕ ਕਹਿੰਦੇ ਵੀ ਸਾਨੂੰ ਕਿਸ਼ਤੀ ਮਿਲ ਨਹੀਂ ਰਹੀ ਤੇ ਚੋਰਾਂ ਦੇ ਕੋਲ ਕਿਸ਼ਤੀਆਂ ਨੇ।
ਸੰਭਾਵਨਾ। ਹੂੰ
ਇਹ ਕਿੰਨੇ ਦਿੱਤੀਆਂ ਨੇ, ਇਹ ਵੀ ਇੱਕ ਤਫਤੀਸ਼ ਦਾ ਹਿੱਸਾ ਹੈ ਵੀ ਚੋਰਾਂ ਦੇ ਕੋਲ ਕਿਸ਼ਤੀਆਂ ਨੇ, ਰਾਤ ਨੂੰ ਲੋਕਾਂ ਦਾ ਸਮਾਨ ਵੀ ਚੋਰੀ ਕੀਤਾ ਜਾ ਰਿਹਾ, ਲੋਕਾਂ ਦੀਆਂ ਮੋਟਰਾਂ ਉਤਾਰੀਆਂ ਜਾ ਰਹੀਆਂ, ਟਰਾਂਸਫਾਰਮ ਉਤਾਰੇ ਜਾ ਰਹੇ ਨੇ, ਘਰਾਂ ਦੇ ਵਿੱਚੋਂ ਸਮਾਨ ਚੋਰੀ ਹੋ ਰਿਹਾ।
ਅੱਛਾ। ਹੂੰ
ਇਹ ਲੋਕਾਂ ਦਾ ਖਦਸ਼ਾ ਹੈ, ਅੱਜ ਗਰਾਊਂਡ ਦੀਆਂ ਰਿਪੋਰਟਾਂ ਨੇ ਜੀ।
ਹੂੰ ਜੀ। ਸੋ ਹਾਲਾਂਕਿ ਸਰਕਾਰ ਦੇ ਵੱਲੋਂ ਬਹੁਤ ਦਾਅਵੇ ਕੀਤੇ ਜਾ ਰਹੇ ਨੇ ਕਿ ਵੱਖ-ਵੱਖ ਮੰਤਰੀਆਂ ਦੀ ਜਿਹੜੀਆਂ ਹੈ ਉਹ ਵੱਖ-ਵੱਖ ਡਿਊਟੀਆਂ ਲੱਗੀਆਂ ਹੋਈਆਂ, ਵੱਖ-ਵੱਖ ਮੰਤਰੀਆਂ ਨੂੰ ਵੱਖ-ਵੱਖ ਇਲਾਕੇ ਅਲਾਟ ਕਰ ਦਿੱਤੇ ਗਏ ਆ। ਜਿਸ ਇਲਾਕੇ ਦੇ ਵਿੱਚ ਤੁਸੀਂ ਪਹੁੰਚ ਕਰ ਰਹੇ ਹੋ, ਲੋਕਾਂ ਦੇ ਨਾਲ ਜ਼ਮੀਨੀ ਪੱਧਰ ਤੇ ਗੱਲਬਾਤ ਕਰ ਰਹੇ ਹੋ, ਜ਼ਰੂਰ ਅਸੀਂ ਇਸ ਚੀਜ਼ ਦੀ ਗੱਲਬਾਤ ਕਰੀਏ ਕਿ ਆਖਿਰ ਕਿੰਨੀਆਂ ਕੁ ਸਰਕਾਰੀ ਸਹੂਲਤਾਂ ਹੁਣ ਤੱਕ ਪਹੁੰਚ ਗਈਆਂ ਨੇ।
ਜੇ ਗੱਲ ਕਰੀਏ ਜੀ ਸਹੂਲਤ ਤੇ ਇੱਕ ਵੀ ਨਹੀਂ ਪਹੁੰਚੀ। ਜੇ ਗੱਲ ਕਰੀਏ ਵੀ ਆਫੀਸਰ ਸਾਰੇ ਜਿੰਨੇ ਐਸਡੀਐਮ, ਤਹਿਸੀਲਦਾਰ, ਮੰਤਰੀ, ਸੰਤਰੀ ਸਾਰੇ ਬੰਨਾਂ ਦੇ ਉੱਪਰ ਨੇ, ਪਰ ਸਰਕਾਰ ਵੱਲੋਂ ਅਜੇ ਤੱਕ ਗਰਾਊਂਡ ਦੇ ਉੱਪਰ ਕੁਝ ਨਹੀਂ ਪਹੁੰਚਿਆ। ਅੱਜ ਕੁਝ ਕੁ ਸਰਪੰਚਾਂ ਵੱਲੋਂ ਅੱਜ ਪਸ਼ੂਆਂ ਲਈ ਚਾਰਾ ਵੰਡਿਆ ਗਿਆ ਔਰ ਆ 22 ਦਿਨ ਹੋ ਗਏ ਨੇ ਪਾਣੀ ਆਏ ਨੂੰ, ਹੁਣ ਤੱਕ ਸਮਾਜ ਸੇਵੀਆਂ ਨੇ ਹੀ ਲੋਕਾਂ ਦੀ ਬਾਂਹ ਫੜੀ ਏ, ਉਹ ਭਾਵੇਂ ਅਕਾਲ ਏਡ ਏ, ਆਮ ਲੋਕ ਜਿਵੇਂ ਕਹਿੰਦੇ ਵੀ ਦੁੱਖ ਦੇ ਵਿੱਚ ਉਹਨਾਂ ਨੇ ਆ ਕੇ ਲੋਕਾਂ ਨੂੰ ਸੁੱਕੀਆਂ ਰਸਦਾਂ ਦਿੱਤੀਆਂ ਖਾਣ ਨੂੰ, ਕੁਝ ਭੋਜਨ ਤਿਆਰ ਕਰਕੇ ਲੈ ਕੇ ਆਏ, ਕੁਝ ਪਸ਼ੂਆਂ ਲਈ ਚਾਰਾ ਲੈ ਕੇ ਆਏ।
ਇੱਕ ਦੂਸਰੇ ਦਾ। ਹੂੰ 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 ਹੂੰ
ਪਰ ਸਰਕਾਰ ਗਰਾਊਂਡ ਦੀ ਰਿਪੋਰਟ ਇਹ ਹੈ ਵੀ ਸਰਕਾਰ ਅਜੇ ਤੱਕ ਇਹਨਾਂ ਕੰਮਾਂ ਦੇ ਵਿੱਚ ਬਿਲਕੁਲ ਫੇਲ ਹੈ ਜੀ।
ਬਿਲਕੁਲ। ਸੋ ਇਸ ਵੇਲੇ ਜਿਸ ਵੇਲੇ ਤੁਸੀਂ ਜੇ ਅਸੀਂ ਐ ਸਮਝਣ ਦੀ ਕੋਸ਼ਿਸ਼ ਕਰੀਏ ਕਿ ਪਾਣੀ ਲਗਾਤਾਰ ਵੱਧ ਰਿਹਾ ਹੈ ਜਾਂ ਮੀਂਹ ਦੇ ਕਿਹੋ ਜਿਹੇ ਹਾਲਾਤ ਨੇ, ਕਿ ਕਈ ਕਈ ਇਲਾਕਿਆਂ ਦੇ ਵਿੱਚ ਪਾਣੀ ਘਟਿਆ ਵੀ ਹੈ ਜਾਂ ਤਕਰੀਬਨ ਪਾਣੀ ਦੇ ਵਿੱਚ ਵਾਧਾ ਹੋ ਰਿਹਾ ਹੈ?
ਪਾਣੀ ਦੇ ਵਿੱਚ ਫਿਲਹਾਲ ਤੇ ਮਤਲਬ ਸਤਲੁਜ ਦੇ ਵਿੱਚ ਪਾਣੀ ਕੱਲ੍ਹ ਨਾਲੋਂ 1 ਫੁੱਟ ਨੀਵਾਂ ਗਿਆ ਹੈ ਜੀ, ਪਰ ਅੱਜ ਉੱਥੋਂ ਅੱਜ ਦੀ ਰਿਪੋਰਟ ਹੈ ਵੀ ਅੱਜ ਉੱਥੋਂ 1 ਲੱਖ ਕਿਊਸਕ ਪਾਣੀ ਰਿਲੀਜ਼ ਕਰਤਾ ਹੈ।
ਹੂੰ ਹੂੰ
ਉਹ ਕੱਲ੍ਹ ਸਵੇਰ ਤੱਕ ਉਹ ਪਾਣੀ ਵੀ ਪਹੁੰਚ ਜਾਣਾ। ਤੇ ਜੇ ਬਿਆਸ ਦਰਿਆ ਦੀ ਗੱਲ ਕਰੀਏ, ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ 1.5 ਤੋਂ 2 ਫੁੱਟ ਵੱਧ ਚੁੱਕਾ ਹੈ।
ਹੂੰ
ਤੇ ਹਰੀਕੇ ਪੱਤਣ ਦੀ ਗੱਲ ਕਰੀਏ, ਜਿੱਥੇ ਜਿਨ੍ਹਾਂ ਲੋਕਾਂ ਨੂੰ ਦੋਵੇਂ ਦਰਿਆ ਮਾਰਦੇ ਨੇ, ਉਹ ਉੱਥੇ ਪਾਣੀ ਦਾ ਪੱਧਰ ਅੱਜ ਦੀ ਤਰੀਕ ਦੇ ਵਿੱਚ 2 ਫੁੱਟ ਕੱਲ੍ਹ ਨਾਲੋਂ ਵੱਧ ਚੁੱਕਾ ਹੈ। ਪਾਣੀ ਘਟਣ ਦੀ ਸੰਭਾਵਨਾ ਨਹੀਂ, ਉੱਪਰੋਂ ਕੁਦਰਤ ਵੀ ਇਮਤਿਹਾਨ ਲੈ ਰਹੀ, ਉੱਪਰੋਂ ਬਾਰਿਸ਼ਾਂ ਦਾ ਮਾਹੌਲ ਏ, ਯੈਲੋ ਅਲਰਟ ਕੀਤਾ ਹੈ ਸਰਕਾਰ ਨੇ, ਬਰਸਾਤਾਂ ਵੀ ਅੱਤ ਦਰਜੇ ਦੀਆਂ ਪੰਜਾਬ ਦੇ ਵਿੱਚ ਹੋ ਰਹੀਆਂ।
ਹੂੰ ਬਿਲਕੁਲ। ਸੋ ਕਿਹੋ ਕਿਹੋ ਜਿਹੇ ਪਿੰਡਾਂ ਦੇ ਵਿੱਚ ਜਿਹੜੇ ਆ ਰਾਹਤ ਕਾਰਜ ਚੱਲ ਰਹੇ ਨੇ ਜਾਂ ਸਰਕਾਰ ਦੇ ਵੱਲੋਂ ਕੋਈ ਰੈਸਕਿਊ ਸੈਂਟਰਸ ਵਗੈਰਾ ਬਣਾਏ ਗਏ ਨੇ?
ਜੇ ਆਪਾਂ ਕਹੀਏ ਵੀ ਕੋਈ ਰਾਹਤ ਸੈਂਟਰ ਅਜੇ ਤੱਕ ਗੋਂਗਲੋਂ ਤੋਂ ਮਿੱਟੀ ਝਾੜੀ ਗਈ ਏ। ਕੱਲ੍ਹ ਮੇਰੀ ਐਮਐਲਏ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਨੇ ਅਸੀਂ ਖੋਲ੍ਹਤੇ ਨੇ, ਪਰ ਆਮ ਲੋਕਾਂ ਨਾਲ ਗੱਲ ਕਰੀਏ ਤਾਂ ਲੋਕ ਕਹਿੰਦੇ ਸਾਨੂੰ ਪਤਾ ਹੀ ਨਹੀਂਗਾ ਕਿੱਥੇ ਖੋਲ੍ਹੇ ਨੇ।
ਹੂੰ ਹੂੰ
ਤੇ ਰੈਸਕਿਊ ਮਤਲਬ ਡੀਸੀ ਮੈਡਮ ਜਾਂ ਉਹ ਆਪਾਂ ਵੇਖਦੇ ਹਾਂ ਵੀ ਆਰਮੀ ਵੀ ਲੱਗੀ ਹੋਈ, ਰੈਸਕਿਊ ਜਿਹੜੇ ਵੀ ਜਾਨੀ ਨੁਕਸਾਨ ਤੋਂ ਅਜੇ ਤੱਕ ਲਗਭਗ ਬਚਾਅ ਹੈ। ਕੋਈ ਇਹ ਨਹੀਂ ਇਹੋ ਜਿਹੀ ਰਿਪੋਰਟ ਸਾਨੂੰ ਮਿਲੀ, ਕੋਈ ਖਬਰ ਮਿਲੀ ਵੀ ਫਲਾਣੇ ਪਿੰਡ ਦੇ ਵਿੱਚ ਲੋਕਾਂ ਨੇ ਜਾਨ ਗਵਾਈ ਹੋਵੇ। ਅਜੇ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਦੀ ਗੱਲ ਕਰੀਏ ਤੇ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੈ।
ਜੀ, ਆਮ ਲੋਕਾਂ ਦੇ ਨਾਲ ਜਿਸ ਵੇਲੇ ਵਿਚਰਦੇ ਹੋ, ਕਿਹੋ ਜਿਹੀਆਂ ਮੰਗਾਂ ਨੇ?
ਲੋਕਾਂ ਦੀਆਂ ਤੇ ਮੰਗਾਂ ਇਹੋ ਹੀ ਨੇ ਜੀ, ਸਾਡਾ ਉਹ ਕਹਿੰਦੇ ਨੇ ਵੀ ਅਸੀਂ 23 ਦੇ ਵਿੱਚ ਵੀ ਬਰਬਾਦ ਹੋਏ ਸਾਂ, ਪਰ ਸਾਨੂੰ 23 ਦੇ ਵਿੱਚ ਸਰਕਾਰ ਨੇ ਬਹੁਤ ਲਾਰੇ ਲਾਏ ਸੀ, ਤੁਹਾਨੂੰ ਕੁਕੜੀਆਂ, ਚੂਚਿਆਂ, ਭੇਡਾਂ, ਬੱਕਰੀਆਂ ਦੇ ਮੁਆਵਜ਼ੇ ਦਿਆਂਗੇ, ਪਰ ਸਾਨੂੰ ਜ਼ਮੀਨ ਦਾ ਵੀ ਖਰਾਬਾ ਜਾਂ ਮੁਆਵਜ਼ਾ ਨਹੀਂ ਸੀ ਮਿਲਿਆ।
ਹੂੰ ਹੂੰ।
ਪਰ ਇਸ ਵਾਰ ਲੋਕ ਕਹਿੰਦੇ ਨੇ ਵੀ ਸਾਨੂੰ ਭਾਰੀ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਕਿਉਂਕਿ ਉਹ ਕਹਿੰਦੇ ਵੀ ਅਸੀਂ ਅੱਜ ਤੋਂ 2 ਸਾਲ ਪਹਿਲਾਂ 23 ਦੇ ਵਿੱਚ ਵੀ ਅਸੀਂ ਬਰਬਾਦ ਹੋਏ ਸਾਂ। ਸਾਡੀਆਂ ਮਾਲਕੀ ਜ਼ਮੀਨਾਂ ਦੇ ਵਿੱਚ ਸਰਕਾਰ ਪਾਣੀ ਛੱਡਦੀ ਏ, ਵੀ ਸਾਨੂੰ ਮਤਲਬ ਕੋਈ ਕਿੱਲੇ ਦਾ 50,000 ਰੁਪਇਆ ਮੁਆਵਜ਼ਾ ਘੱਟੋ ਘੱਟ ਦਿੱਤਾ ਜਾਵੇ, ਕਿਉਂਕਿ ਝੋਨੇ ਤੇ ਤਿਆਰ ਕਰਨ ਤੱਕ ਦਾ 30 ਤੋਂ 35,000 ਰੁਪਇਆ ਖਰਚਾ ਕਿਸਾਨ ਦਾ ਆ ਜਾਂਦਾ ਸੀ। ਕਰਜ਼ਾ ਬਹੁਤ ਜ਼ਿਆਦਾ ਚੁੱਕਿਆ, 23 ਦੇ ਵਿੱਚ ਵੀ ਸਾਡੇ ਤੋਂ ਕਰਜ਼ਾ ਅਜੇ ਉਤਰਿਆ ਨਹੀਂ। ਔਰ ਹੁਣ ਫਿਲਹਾਲ ਜਿਹੜੀਆਂ ਹੁਣ ਮੌਜੂਦਾ ਮੰਗਾਂ ਨੇ, ਮੌਜੂਦਾ ਮੰਗਾਂ ਉਹਨਾਂ ਦੀਆਂ ਮੈਡੀਸਨ ਦੀਆਂ, ਮੌਜੂਦਾ ਮੰਗਾਂ ਉਹਨਾਂ ਦੀਆਂ ਪਸ਼ੂਆਂ ਦਾ ਹਰਾ ਚਾਰਾ, ਸੁੱਕਾ ਚਾਰਾ, ਸਾਰਾ ਕੁਝ ਰੁੜ ਗਿਆ।
ਜੀ। ਜੀ।
ਉਹ ਹੁਣ ਮੌਜੂਦਾ ਕਹਿੰਦੇ ਵੀ ਚਲੋ ਬੇਜ਼ਬਾਨ ਪਸ਼ੂਆਂ ਲਈ ਕਿਸੇ ਨਾ ਕਿਸੇ ਤਰੀਕੇ ਦਾ ਸਾਨੂੰ ਫੀਡ, ਕੋਈ ਖਲ, ਕੋਈ ਆਪਣਾ ਚੋਕਰ, ਕੋਈ ਹਰਾ ਚਾਰਾ ਪ੍ਰੋਵਾਈਡ ਕੀਤਾ ਜਾਏ।
ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਦੇ ਲਈ। ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਮੇਰੇ ਸਹਿਯੋਗੀ ਹਰਪਾਲ ਸਿੰਘ ਮਖੂ, ਜੋ ਕਿ ਜ਼ਮੀਨੀ ਪੱਧਰ ਤੇ ਦਰਅਸਲ ਗਰਾਊਂਡ ਜ਼ੀਰੋ ਤੇ ਉਤਰ ਕੇ ਇਹਨਾਂ ਲੋਕਾਂ ਦੇ ਨਾਲ ਵਿਚਰ ਰਹੇ ਨੇ, ਜਿੱਥੇ ਤਕਰੀਬਨ ਕਈ ਕਈ ਫੁੱਟ ਪਾਣੀ ਦੇ ਵਿੱਚ ਇਹ ਲੋਕ ਜਿਹੜੇ ਆ ਉਹ ਫਸੇ ਹੋਏ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਇਹਨਾਂ ਲੋਕਾਂ ਦੇ ਹਾਲਾਤਾਂ ਨੂੰ ਸਮਝਿਆ ਜਾ ਸਕੇ। ਵੱਡੇ ਸਵਾਲ ਪ੍ਰਸ਼ਾਸਨ ਤੇ ਵੀ ਨੇ, ਸਰਕਾਰ ਤੇ ਵੀ ਨੇ ਕਿ ਕੇਵਲ ਬੰਨਾਂ ਤੇ ਖਲੋ ਕੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਨੌਕਰਸ਼ਾਹੀ ਦੇ ਅਧਿਕਾਰੀ ਨੇ ਜਿਹੜੇ, ਉਹ ਮੁੜ ਰਹੇ ਨੇ। ਲੋੜ ਹੈ ਜੀ ਲੋਕਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚ ਕਰਨ ਦੀ। ਜਿਹੜੇ ਲੋਕ ਅਜੇ ਵੀ ਇਸ ਪਾਣੀ ਦਾ ਕਰਕੇ ਘਰਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਇਸ ਪਾਣੀ ਦੀ ਮਾਰ ਤੋਂ ਬਾਹਰ ਕੱਢਣ ਦੀ, ਕਿਉਂਕਿ ਖੜੇ ਪਾਣੀ ਦੇ ਵਿੱਚ ਕਈ ਬਿਮਾਰੀਆਂ ਜਿਹੜੀਆਂ ਉਹ ਉਹਨਾਂ ਲੋਕਾਂ ਨੂੰ ਹੋ ਰਹੀਆਂ ਨੇ। ਭਾਈ ਸਾਹਿਬ ਹੋਰਾਂ ਨੇ ਦੱਸਿਆ ਕਿ ਬੀਤੇ ਦਿਨੀ ਇੱਕ ਨੌਜਵਾਨ ਦੀ ਜਿਹੜੀ ਹੈ ਉਹ ਮੌਤ ਵੀ ਹੋ ਗਈ ਹੈ। ਸੋ ਇਸ ਤਰੀਕੇ ਦੇ ਨਾਲ ਕਈ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ ਪੰਜਾਬ ਦੇ ਬਾਸ਼ਿੰਦੇ, ਜਿੱਥੇ ਕਿ ਇੱਕ ਪਾਸੇ ਇਹ ਕੁਦਰਤੀ ਆਫਤ ਆਪਣਾ ਕਹਿਰ ਦਿਖਾ ਰਹੀ ਹੈ, ਪਰ ਖਾਸ ਕਰਕੇ ਜੇ ਤੁਸੀਂ ਇਹ ਸਮਝੋ ਕਿ ਲਗਾਤਾਰ ਬਾਰਿਸ਼ ਵੀ ਜਿਹੜੀ ਹੈ ਉਹ ਰੁਕਣ ਦਾ ਨਾਮ ਨਹੀਂ ਲੈ ਰਹੀ। ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਹੋਰ ਵੀ ਨਾਜ਼ੁਕ ਹੋ ਸਕਦੇ ਆ, ਜੇਕਰ ਬਿਆਸ ਜਾਂ ਸਤਲੁਜ ਤੋਂ ਪਾਣੀ ਹੋਰ ਛੱਡਿਆ ਜਾਂਦਾ ਹੈ, ਕਿਉਂਕਿ ਦੋਹਾਂ ਹੀ ਦਰਿਆਵਾਂ ਦੇ ਵਿੱਚ ਪਾਣੀ ਦੇ ਪੱਧਰ ਦਾ ਲਗਾਤਾਰ ਵਾਧਾ ਹੋ ਰਿਹਾ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪਾਣੀ ਜੋ ਹੈ ਰਿਹਾਇਸ਼ੀ ਇਲਾਕਿਆਂ ਦੇ ਵੱਲ ਜਿਹੜਾ ਹੈ ਉਸ ਦਾ ਵਹਾਅ ਕੀਤਾ ਜਾਵੇ। ਜੇ ਰਿਹਾਇਸ਼ੀ ਇਲਾਕਿਆਂ ਦੇ ਵੱਲ ਇਸ ਦਾ ਵਹਾਅ ਕੀਤਾ ਜਾਂਦਾ ਹੈ ਤਾਂ ਤਕਰੀਬਨ ਤਕਰੀਬਨ ਨੁਕਸਾਨ ਤੇ ਅਸਾਰ ਤੁਹਾਨੂੰ ਸਾਫ਼ ਨਜ਼ਰ ਆ ਰਹੇ ਨੇ। ਸੋ ਕੁਝ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਹੋਰ ਜ਼ਰੂਰੀ ਸਮਝਦੀ ਹਾਂ, ਕਿਉਂਕਿ ਅਸੀਂ ਉਹਨਾਂ ਲੋਕਾਂ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅਸੀਂ ਪੰਜਾਬ ਦੇ ਇਹ ਜੋ ਹਾਲਾਤ ਇਸ ਵੇਲੇ ਤਰਾਸਦੀ ਦੇ ਹਾਲਾਤ ਬਣੇ ਨੇ, ਤੁਹਾਡੇ ਤੱਕ ਪਲ ਪਲ ਦੀ ਅਪਡੇਟ ਦੇਣੀ ਜ਼ਰੂਰੀ ਸਮਝਦੇ ਹਾਂ। ਆਓ ਦੇਖਦੇ ਹਾਂ ਵੀਡੀਓ ਕਲਿੱਪ।
ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮੱਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਹਰੀਕੇ ਪੱਤਣ ਦੇ ਬਿਲਕੁਲ ਪਹਿਲੇ ਪਿੰਡ ਗੱਟਾ ਬਾਦਸ਼ਾਹ ਦੇ ਵਿੱਚ ਖੜੇ ਆ। ਤੁਸੀਂ ਵੇਖ ਸਕਦੇ ਜੇ ਪਾਣੀ ਦਾ ਲੈਵਲ, ਪਾਣੀ ਦਾ ਪੱਧਰ ਵਧਣ ਦੇ ਨਾਲ ਆਹ ਘਰਾਂ ਦੇ ਵਿੱਚੋਂ ਵੀਰ ਆਪਣੇ ਪਸ਼ੂ ਬਚਾ ਕੇ ਬਾਹਰ ਕੱਢ ਰਹੇ ਆ, ਨਿੱਕੇ ਨਿੱਕੇ ਫਲ ਕੱਢ ਰਹੇ ਆ। ਹਾਂਜੀ ਭਰਾ ਜੀ, ਕੀ ਕਹਿਣਾ ਚਾਹੁੰਦੇ? ਕਿਹੜਾ ਰਕਬਾ, ਕਿਹੜੇ ਪਿੰਡ ਦਾ ਆਪਣਾ ਜੀ?
ਇਹ ਭਾਜੀ ਗੱਟੇ ਬਾਦਸ਼ਾਹ ਰਕਬਾ ਵਾ।
ਪਾਣੀ ਵੱਧ ਗਿਆ?
ਪਾਣੀ ਵਧ ਗਿਆ, ਬਹੁਤ ਵਧ ਗਿਆ। ਕੋਈ ਸ਼ੈ ਨਹੀਂ ਮਾਲ ਡੰਗਰ ਦੇ ਖਾਣ ਨੂੰ ਰਹਿ ਗਈ। ਪਹਿਲੋਂ ਸਵੇਰੇ ਡੰਗਰ ਕੱਢੇ ਆ, ਬੱਚੇ ਕੱਢ ਕੇ ਲਿਆਏ, ਕੁਝ ਡੰਗਰ ਰਹਿ ਗਏ ਵਿੱਚ, ਮੱਝਾਂ ਜਿਹੜੀਆਂ ਨਹੀਂ ਆਉਂਦੀਆਂ।
ਉਹ ਰਹਿ ਗਈਆਂ ਵਾ। ਉਹ ਸਵੇਰੇ ਵੇਖਾਂ ਉਹ ਠਰ ਗਏ ਸਾਰੇ ਬੰਦੇ।
ਵੀ ਹਰਾ ਚਾਰਾ ਸੁੱਕਾ ਸਾਰਾ ਰੁੜ ਗਿਆ?
ਉਹ ਸਾਰਾ ਕੁਝ ਰੁੜ ਗਿਆ, ਕੋਈ ਸ਼ੈ ਨਹੀਂ।
ਫਸਲ ਵੀ ਹੈ?
ਸਭ ਕੁਝ ਰੁੜ ਗਿਆ, ਕੋਈ ਪਰਿਵਾਰ ਦੇ ਜੀ ਬਾਹਰ ਕੱਢਦੇ ਆ, ਕੱਢ ਹਾਂ, ਪਸ਼ੂ ਕੱਢ ਰਹੇ ਆ, ਹਾਂ।
ਪਰਿਵਾਰ ਦੇ ਜੀ ਬਾਹਰ ਕੱਢ ਲਏ ਨੇ? ਅੱਛਾ, ਹੁਣ ਪਸ਼ੂ ਕੱਢ ਰਹੇ ਆ।
ਪਸ਼ੂ ਕੋ ਕੱਢ ਲਏ, ਸਵੇਰੇ ਕੋ ਰਹਿ ਗਏ ਆ।
ਰੁੜੇ ਤੇ ਨਹੀਂ ਪਸ਼ੂ?
ਨਹੀਂ, ਰੁੜੇ ਨਹੀਂ, ਸਵੇਰੇ ਆਂਦੇ ਕੱਢਾਂਗੇ। ਹਾਂ, ਸਵੇਰੇ ਕੱਢਾਂਗੇ। ਉਹ ਜੇ ਤਾਂ ਜ਼ਿਆਦਾ ਪਾਣੀ ਆ ਫਿਰ ਤਾਂ ਰੁੜਨਗੇ ਵੀ, ਖੁੱਲੇ ਛੱਡ ਆਏ ਆ ਵੀ ਜੇ ਨਿਕਲ ਆਏ ਠੀਕ ਆ, ਰੁੜ ਗਏ ਤਾਂ ਵੀ ਠੀਕ ਆ।
ਤੇ ਘਰਾਂ ਦਾ ਕਿੰਨਾ ਕੁ ਨੁਕਸਾਨ ਹੈ?
ਘਰਾਂ ਦਾ ਬਹੁਤ ਨੁਕਸਾਨ ਆ ਵੀ ਘਰ ਤਾਂ ਵੀ ਡਿੱਗ ਹੀ ਪੈਣੇ ਜਿੰਨੀ ਢਾਹ ਲੱਗੀ ਆ ਵੀ ਪਾਣੀ ਚਾਰ ਚੁਫੇਰੇ ਨਾਲ ਪਾਣੀ ਆ। ਹਾਂ, ਬੰਦੇ ਬੰਦੇ ਜਿਹੜਾ ਪਾਣੀ ਆ, ਹਾਂ, ਤਾਰੂ ਪਾਣੀ ਆ।
ਹਾਂਜੀ।
ਘਰੇ ਦਾ ਏਡਾ ਹੋਇਆ ਪਿਆ, ਪਾਰ ਚਾਰ ਚੁਫੇਰੇ ਤਾਰੂ ਪਾਣੀ ਹੋਇਆ ਪਿਆ ਸਾਰੇ।
ਤਾਰੂ ਪਾਣੀ ਆ।
ਅੱਛਾ।
ਤੇ ਘਰਾਂ ਦੇ ਗਲ ਗਲ ਹੋਇਆ ਪਿਆ ਪਾਣੀ।
ਹਾਂ, ਚੱਲ।
ਤੇ 23 ਚ ਵੀ ਆਇਆ ਸੀ ਅਜੇ ਤੇ ਮੈਨੂੰ ਲੱਗਦਾ ਭਾਊ ਤੁਹਾਡੇ ਪਹਿਲੇ ਘਾਟੇ ਨਹੀਂ ਪੂਰੇ ਹੋਏ।
ਉਹੀ
ਸੋ ਤੁਸੀਂ ਵੇਖ ਸਕਦੇ ਜੇ ਘਰੋਂ ਬੇਘਰ ਹੋਣਾ ਕੋਈ ਸੌਖੀ ਗੱਲ ਨਹੀਂ। ਅੱਜ ਵੀਰਾਂ ਨੂੰ ਘਰੋਂ ਬੇਘਰ ਹੋਣਾ ਪਿਆ। ਪਹਿਲਾਂ 23 ਦੇ ਵਿੱਚ ਇਹ ਘਰੋਂ ਬੇਘਰ ਹੋਏ ਨੇ। ਇੱਕ ਸਾਲ ਨਹੀਂ ਪਿਆ ਪੈਲੀਆਂ ਪੱਧਰ ਕਰਨ ਤੇ ਇਹਨਾਂ ਨੇ ਦਿਨ ਰਾਤ ਲਾਇਆ ਤੇ ਅੱਜ ਫਿਰ ਇਹਨਾਂ ਨੂੰ ਰੁੜਨਾ ਪੈ ਗਿਆ ਸਰਕਾਰਾਂ ਦੀਆਂ ਨਾਕਾਮਯਾਬੀਆਂ ਕਰਕੇ। ਮੇਰੇ ਨਾਲ ਰੋਮਨ ਬਰਾੜ ਵੀ, ਉਹਦੇ ਨਾਲ ਵੀ ਗੱਲ ਕਰ ਰਹੇ ਹਾਂ। ਵੀਰ, ਕਿੰਨਾ ਕੁ ਨੁਕਸਾਨ ਮੰਨਦੇ ਜੀ?
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੁਹਾਨੂੰ ਚੈਨਲ।
ਹਾਂਜੀ।
ਵੀਰ ਜੀ, ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ। ਉਹ ਜਿੱਥੇ ਵੀਰ ਆਖਣ ਡਏ ਨਾ, ਉਹ ਦੋ ਬੰਨੀ ਢਾਹ ਲੱਗੀ ਆ। ਵਿੱਚ ਉਹ ਜਗ੍ਹਾ ਵਾ, ਘਰ ਬਣਿਆ ਵਾ, ਉਹਦੇ ਵਿੱਚ ਪਾਣੀ ਕਿਹੜਾ ਕਿਹੜਾ ਵਾ। ਉਹ ਪਰਲੇ ਬੰਨੇ ਸੁੱਟੀਆਂ ਤਾਂ ਉਰਲੇ ਬੰਨੇ ਸੁੱਟੀਆਂ, ਜਿੱਥੋਂ ਅਸੀਂ ਫਲ ਲਏ ਆ। ਫਲ ਉੱਥੋਂ ਤਾਂ ਬੇੜੀ ਛੱਡੀ ਨਾ ਕੋਈ ਇੱਥੇ ਮੋਟਰ ਬੋਟ ਆ, ਇੱਥੇ ਲਿਆ ਕੇ ਲਾਈ ਆ, ਨਾ ਤੇ ਕਿਸੇ ਬੰਨੇ ਲੱਗਦੀ।
ਮੋਟਰ ਬੋਟ ਹੈ ਨਹੀਂ ਤੇ?
ਨਾ ਜੀ, ਮੋਟਰ ਬੋਟ ਕੋਈ
ਮੰਤਰੀ ਦੇ ਮੋਟਰ ਬੋਟਾਂ ਦੇ ਰੋਜ਼ ਵਹਿੰਦੇ ਆ ਅਸੀਂ ਰੋਜ਼ ਚੈਨਲਾਂ ਦੇ।
ਮੋਟਰ ਬੋਟ ਕੋਈ ਨਹੀਂ ਹੈਗੀ। ਉੱਪਰੋਂ ਬੇੜੀ ਛੱਡੀ ਕਿਲੋਮੀਟਰ ਤੋਂ, ਇੱਥੇ ਆਣ ਕੇ ਲੱਗੀ ਆ, ਵੀਰ ਵੇਖਣ ਡਏ ਸੀ।
ਅੱਛਾ, ਮੋਟਰ ਬੋਟ ਮੰਤਰੀਆਂ ਕੋਲ ਹੀ ਹੈ?
ਕੋਈ ਸ਼ੈ ਨਹੀਂ ਸਾਡੇ ਕੋਲ, ਕੋਈ ਸ਼ੈ ਨਹੀਂ। ਹਾਂ।
ਅੱਛਾ, ਇਹ ਕਿਹਨੇ ਦਿੱਤੀ ਫਿਰ?
ਇਹ ਤਾਂ ਆਪ ਹੀ ਆ ਪਿੰਡ ਵਾਲੇ ਲਿਆਏ, ਪਤਾ ਨਹੀਂ ਕਿੱਥੋਂ ਲਿਆਏ ਸੀ। ਹਾਂ ਹਾਂ, ਬਲਾਕ ਵੱਲੋਂ ਮਿਲੀ, ਕਿੱਧਰੋਂ ਮਿਲੀ, ਇਹ ਆ ਕੱਲ੍ਹ ਹੀ ਮਿਲੀ ਸਾਨੂੰ ਇਹ।
ਸੋ ਤੁਸੀਂ ਇਹ ਆਮ ਲੋਕਾਂ ਦੀ ਗੱਲਬਾਤ ਸੁਣੀ ਹੈ, ਜਿਨ੍ਹਾਂ ਨੇ ਜਿੱਥੇ 2023 ਦੇ ਵਿੱਚ ਇਹ ਸੰਤਾਪ ਹੰਢਾਇਆ ਤੇ ਇੱਕ ਵਾਰੀ ਫਿਰ ਇਸ ਪਾਣੀ ਦੇ ਕਹਿਰ ਨੇ ਇਹਨਾਂ ਲੋਕਾਂ ਨੂੰ ਘਰੋਂ ਬੇਘਰ ਕਰ ਦਿੱਤਾ ਹੈ। ਅਕਾਲ ਚੈਨਲ ਦੇ ਜ਼ਰੀਏ ਇਹ ਜੋ ਪਲ ਪਲ ਦੀ ਅਪਡੇਟ ਹੈ, ਇਹ ਜੋ ਕੁਦਰਤੀ ਆਫਤ ਦਾ ਕਹਿਰ ਹੈ, ਇਸ ਦੇ ਬਾਰੇ ਅਸੀਂ ਜਾਣਕਾਰੀਆਂ ਲੈ ਕੇ ਲਗਾਤਾਰ ਤੁਹਾਡੇ ਰੂਬਰੂ ਹੁੰਦੇ ਰਹਾਂਗੇ, ਤੁਹਾਡੇ ਨਾਲ ਇਹ ਜਾਣਕਾਰੀਆਂ ਸਾਂਝੀਆਂ ਕਰਦੇ ਰਹਾਂਗੇ। ਹੋਰ ਅਪਡੇਟਸ ਦੇ ਲਈ ਬਣੇ ਰਹੋ ਅਕਾਲ ਚੈਨਲ ਦੇ ਨਾਲ। ਤਦ ਤੱਕ ਦੇ ਲਈ ਆਗਿਆ ਦਿਓ, ਧੰਨਵਾਦ।